ਉਹ ਕਹਿੰਦੇ ਹਨ ਕਿ ਕਲਾ ਹੈ ਜਿਹੜੀ, ਉਹ ਕਿਸੇ ਵੀ ਉਮਰ ਦੀ ਮੁਹਤਾਜ ਨਹੀਂ ਹੁੰਦੀ ਤੇ ਇਸ ਗੱਲ ਨੂੰ ਸੱਚ ਸਾਬਿਤ ਕੀਤਾ ਹੈ ਜਲੰਧਰ ਦੇ ਸਵਾਮੀ ਸੰਤ ਦਾਸ ਸਕੂਲ ਦੇ ਸਟੂਡੈਂਟ Bhavay Batra ਨੇ।
ਹਾਂਜੀ, ਜਦੋਂ ਮੈਂ 4 ਸਾਲ ਦਾ ਸੀਗਾ, ਉਦੋਂ ਮੇਰੇ ਮੰਮਾ ਮੈਨੂੰ ਕਾਫੀ ਸਾਰੀ ਫੇਸਬੁੱਕ 'ਤੇ ਵੀਡੀਓਜ਼ ਦਿਖਾਉਂਦੇ ਸੀਗੇ ਅਤੇ ਉਹ ਵੀਡੀਓਜ਼ ਦੇ ਵਿੱਚ ਕਾਫੀ ਸਾਰੇ ਆਰਟਿਸਟ ਨਵੀਂ ਨਵੀਂ ਟੈਕਨੀਕਸ ਨੂੰ ਟਰਾਈ ਕਰ ਰਹੇ ਸੀਗੇ ਅਤੇ ਜਦੋਂ ਮੈਂ ਉਨ ਵੀਡੀਓਜ਼ ਨੂੰ ਦੇਖਦਾ ਸੀਗਾ ਤਾਂ ਮੇਰਾ ਵੀ ਮਨ ਕਰਦਾ ਸੀਗਾ ਕਿ ਮੈਂ ਵੀ ਉਹਨਾਂ ਟੈਕਨੀਕਸ ਨੂੰ ਕਾਪੀ ਕਰਾਂ ਪੇਪਰ 'ਤੇ, ਅਤੇ ਮੈਂ ਉਹਨਾਂ ਵੀਡੀਓਜ਼ ਨੂੰ ਕਾਪੀ ਕਰਦਾ ਸੀਗਾ। ਫਿਰ ਹੌਲੀ ਹੌਲੀ ਮੇਰਾ ਇੰਟਰਸਟ ਡਰਾਇੰਗ ਦੇ ਵਿੱਚ ਕਿ ਮੈਂ ਸਟਾਰਟਿੰਗ 'ਤੇ ਕਾਰਟੂਨਸ ਤੋਂ ਕੀਤੀ ਸੀ, ਫਿਰ ਮੈਂ ਹੌਲੀ ਹੌਲੀ ਸਕੈਚਿਸ ਵੀ ਬਣਾਉਣੇ ਸ਼ੁਰੂ ਕਰ ਦਿੱਤੇ।
4 ਸਾਲ ਦੇ ਬੱਚੇ ਤੋਂ ਲੈ ਕੇ ਹੁਣ ਭਵਿਆ ਦੀ ਏਜ 14 ਸਾਲ ਦੀ ਹੈ। 4 ਤੋਂ 14 ਸਾਲ ਤੱਕ ਦਾ ਭਵਿਆ ਦਾ ਇਹ ਸਫ਼ਰ ਕਿੱਦਾਂ ਰਿਹਾ? ਕੀ ਔਕੜਾਂ ਤੁਹਾਨੂੰ ਪੇਸ਼ ਆਈਆਂ ਨੇ? ਕੀ ਸਟਰਗਲ ਰਿਹਾ ਹੈ?
ਹਾਂਜੀ, ਮੈਂ ਜ਼ਿਆਦਾਤਰ ਸਮਾਜ ਸੇਵਕਾਂ ਦੀ ਬਣਾਉਣਾ, ਜਿਹੜੇ ਲੋਕ ਭਲਾਈ ਦੇ ਕੰਮ ਕਰਦੇ ਨੇ, ਅਤੇ ਉਹਨਾਂ ਦੇ ਬਾਰੇ ਮੈਂ ਪਹਿਲਾਂ ਜਾਣਕਾਰੀ ਲੈਂਦਾ ਕਿ ਇਹ ਕੀ ਕੀ ਕਰ ਚੁੱਕੇ ਨੇ ਅਤੇ ਕੀ ਕੀ ਕਰ ਰਹੇ ਨੇ ਇਹ ਲੋਕਾਂ ਲਈ, ਅਤੇ ਉਸ ਹਿਸਾਬ ਨਾਲ ਮੈਂ ਦੇਖਦਾ ਕਿ ਇਹ ਇੱਕ ਅੱਛੇ ਇਨਸਾਨ ਹੈ, ਕਾਫੀ ਸਾਡੇ ਸਮਾਜ ਦੀ ਸੇਵਾ ਕਰੇ ਅਤੇ ਇਹਨਾਂ ਦੀ ਬਣਾਉਣੀ ਚਾਹੀਦੀ ਹੈ।
ਸੋਸ਼ਲ ਵਰਕ ਕਰਦੇ ਨੇ।
ਹਾਂਜੀ, ਜਦੋਂ ਮੈਨੂੰ ਐਕਸਕਲੂਸਿਵ ਵਰਲਡ ਰਿਕਾਰਡ ਜਾਂ ਸਭ ਤੋਂ ਪਹਿਲਾਂ ਮਿਲਿਆ ਸੀ, ਉਹ ਮੈਨੂੰ ਮਿਲਿਆ ਸੀਗਾ ਕਿ ਸਭ ਤੋਂ ਜ਼ਿਆਦਾ ਪੇਂਟਿੰਗਸ ਅਤੇ ਪੋਰਟਰੇਟਸ ਬਣਾ ਕੇ ਪ੍ਰੈਜੈਂਟ ਕਰਨ ਦਾ ਇੱਕ ਛੋਟੀ ਉਮਰ 'ਚ।
ਛੋਟੀ ਉਮਰ ਤੁਸੀਂ।
ਹਾਂਜੀ, ਇਸ ਚੀਜ਼ ਦਾ ਮੈਨੂੰ ਮਿਲਿਆ ਸੀਗਾ। ਫਿਰ ਉਦੋਂ ਮੈਂ 36 ਜਿਹੜੇ ਡਾਈਵਰਸ ਪਰਸਨੈਲਿਟੀਜ਼ ਨੇ, ਉਹਨਾਂ ਨੂੰ ਦਿੱਤੀ ਸੀਗੀ। ਫਿਰ ਬਾਅਦ 'ਚੋਂ ਮੈਨੂੰ ਇੱਕ ਹੋਰ ਵਰਲਡ ਰਿਕਾਰਡ ਮਿਲਿਆ। ਮੈਂ ਆਪਣੇ ਜਿਹੜਾ ਪਹਿਲਾ ਵਰਲਡ ਰਿਕਾਰਡ ਸੀ, ਉਹਨੂੰ ਤੋੜਤਾ ਸੀਗਾ, USA Book of World Record, ਅਤੇ ਜਿਹੜਾ ਉਹ ਨੰਬਰ ਸੀਗਾ ਡਾਈਵਰਸ ਪਰਸਨੈਲਿਟੀਜ਼ ਨੂੰ ਪ੍ਰੈਜੈਂਟ ਕਰਨ ਦਾ, ਉਹ ਵੱਧ ਗਿਆ ਸੀ।
ਕੀ ਕੀ ਟੈਕਨੀਕਸ ਹੁੰਦੀਆਂ ਜਾਂ ਉਹ ਟੈਕਨੀਕਸ ਤੁਸੀਂ ਕਿੱਥੋਂ ਗੇਨ ਕੀਤੀਆਂ, ਕਿਤੋਂ ਸਿੱਖਿਆ ਹੈ?
ਹਾਂਜੀ, ਮੈਂ ਵੈਸੇ ਤਾਂ ਸਾਰੀਆਂ ਜਿਹੜੀਆਂ ਟੈਕਨੀਕਸ ਉਹ ਖੁਦ ਹੀ ਡਿਵੈਲਪ ਕੀਤੀਆਂ ਅਤੇ ਸਿੱਖੀਆਂ, ਬਟ ਇੱਕ ਵੇਦ ਪ੍ਰਕਾਸ਼ ਦੁੱਗਲ ਸਰ ਸੀਗੇ, ਉਹਨਾਂ ਨੇ ਮੈਨੂੰ 3-4 ਮਹੀਨੇ ਟ੍ਰੇਨਿੰਗ ਦਿੱਤੀ ਸੀਗੀ ਅਤੇ ਉਹਨਾਂ ਨੇ ਮੈਨੂੰ ਕਾਫੀ ਇੰਟਰੋਡਿਊਸ ਕਰਾਇਆ ਕਾਫੀ ਨਵੀਂ ਟੈਕਨੀਕਸ ਤੋਂ, ਪੋਸਟਰ ਕਲਰ ਤੋਂ, ਐਕਰੈਲਿਕ ਕਲਰਸ ਤੋਂ। ਫਿਰ ਉਹਨਾਂ ਨੇ ਮੈਨੂੰ ਪੋਸਟਰ ਕਲਰ ਦੀਆਂ ਟੈਕਨੀਕਸ ਦੱਸੀਆਂ ਸੀਗੀਆਂ।
ਨਮਸਕਾਰ, ਤੁਸੀਂ ਦੇਖ ਰਹੇ ਹੋ RPD24, ਮੈਂ ਹਾਂ ਪ੍ਰਭਾ ਸ਼ਰਮਾ। ਉਹ ਕਹਿੰਦੇ ਹਨ ਕਿ ਕਲਾ ਹੈ ਜਿਹੜੀ, ਉਹ ਕਿਸੇ ਵੀ ਉਮਰ ਦੀ ਮੁਹਤਾਜ ਨਹੀਂ ਹੁੰਦੀ ਤੇ ਇਸ ਗੱਲ ਨੂੰ ਸੱਚ ਸਾਬਿਤ ਕੀਤਾ ਹੈ ਜਲੰਧਰ ਦੇ ਸਵਾਮੀ ਸੰਤ ਦਾਸ ਸਕੂਲ ਦੇ ਸਟੂਡੈਂਟ Bhavay Batra ਨੇ। Bhavay Batra ਉਹ ਛੋਟਾ ਪੈਕੇਟ ਵੱਡਾ ਧਮਾਕਾ ਹੈ, ਜਿਸ ਨੇ ਛੋਟੀ ਉਮਰੇ ਵੱਡੇ ਮੁਕਾਮ ਹਾਸਿਲ ਕਰਕੇ ਆਪਣੇ ਮਾਪਿਓ ਦੇ ਨਾਲ ਨਾਲ ਪੰਜਾਬ ਦਾ ਵੀ ਮਾਣ ਵਧਾਇਆ ਹੈ। ਅੱਜ ਅਸੀਂ ਜਲੰਧਰ ਵਿੱਚ Bhavay Batra ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਤੇ ਜਾਣਾਂਗੇ Bhavay Batra ਦੇ ਜ਼ਿੰਦਗੀ ਦੇ ਸਫ਼ਰ ਬਾਰੇ ਅਤੇ ਉਸਦੇ ਸੁਪਨਿਆਂ ਬਾਰੇ ਗੱਲਬਾਤ ਕਰਾਂਗੇ। ਤੇ ਆਓ ਮਿਲਵਾਉਂਦੇ ਹਾਂ Bhavay Batra ਦੇ ਨਾਲ। ਭਵਿਆ, ਬਹੁਤ ਬਹੁਤ ਸਵਾਗਤ ਹੈ ਸਾਡੇ ਇਸ ਖਾਸ ਪ੍ਰੋਗਰਾਮ 'ਚ।
ਹਾਂਜੀ, ਧੰਨਵਾਦ।
ਕੀ ਹਾਲ ਚਾਲ ਹੈ?
ਹਾਂਜੀ, ਵਧੀਆ।
ਅੱਛਾ Bhavay Batra, ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਤੁਸੀਂ ਕਿਹੜੀ ਉਮਰ 'ਚ ਤੇ ਕਿੱਦਾਂ ਸੋਚਿਆ ਕਿ ਤੁਸੀਂ ਪੇਂਟਿੰਗ ਆਰਟਿਸਟ, ਸਕੈਚਸ ਬਣਾਉਣੇ ਆ, ਪੋਰਟਰੇਟਸ ਬਣਾਉਣੇ ਆ?
ਹਾਂਜੀ, ਜਦੋਂ ਮੈਂ 4 ਸਾਲ ਦਾ ਸੀਗਾ, ਉਦੋਂ ਮੇਰੇ ਮੰਮਾ ਮੈਨੂੰ ਕਾਫੀ ਸਾਰੀ ਫੇਸਬੁੱਕ 'ਤੇ ਵੀਡੀਓਜ਼ ਦਿਖਾਉਂਦੇ ਸੀਗੇ ਅਤੇ ਉਹ ਵੀਡੀਓਜ਼ ਦੇ ਵਿੱਚ ਕਾਫੀ ਸਾਰੇ ਆਰਟਿਸਟ ਨਵੀਂ ਨਵੀਂ ਟੈਕਨੀਕਸ ਨੂੰ ਟਰਾਈ ਕਰ ਰਹੇ ਸੀਗੇ ਅਤੇ ਜੇ ਜਦੋਂ ਜਦੋਂ ਮੈਂ ਉਨ ਵੀਡੀਓਜ਼ ਨੂੰ ਦੇਖਦਾ ਸੀਗਾ ਤਾਂ ਮੇਰਾ ਵੀ ਮਨ ਕਰਦਾ ਸੀਗਾ ਕਿ ਮੈਂ ਵੀ ਉਹਨਾਂ ਟੈਕਨੀਕਸ ਨੂੰ ਕਾਪੀ ਕਰਾਂ ਪੇਪਰ 'ਤੇ, ਅਤੇ ਮੈਂ ਉਹਨਾਂ ਵੀਡੀਓਜ਼ ਨੂੰ ਕਾਪੀ ਕਰਦਾ ਸੀਗਾ।
ਹੂੰ।
ਫਿਰ ਹੌਲੀ ਹੌਲੀ ਮੇਰਾ ਇੰਟਰਸਟ ਡਰਾਇੰਗ ਦੇ ਵਿੱਚ ਬਣ ਗਿਆ।
ਡਰਾਇੰਗ ਦੇ ਵਿੱਚ ਪੈ ਗਏ। ਅੱਛਾ ਭਵਿਆ, ਤੁਸੀਂ ਦੱਸਿਆ ਕਿ ਤੁਸੀਂ ਮਹਿਜ਼ ਉਦੋਂ 4 ਸਾਲ ਦੇ ਸੀ। 4 ਸਾਲ ਦੇ ਬੱਚੇ ਨੂੰ ਅਸੀਂ ਸੋਚ ਸਕਦੇ ਹਾਂ ਕਿ ਜਦੋਂ ਅਸੀਂ ਉਹਨੂੰ ਪੈਨਸਲ ਵੀ ਫੜਾਉਂਦੇ ਹਾਂ, ਉਹ ਬਸ ਲਾਈਨਾਂ ਹੀ ਮਾਰ ਸਕਦਾ, ਇਸ ਤੋਂ ਵੱਧ ਕੁਛ ਨਹੀਂ ਉਹ ਕਰ ਸਕਦਾ, ਤੇ ਤੁਸੀਂ ਉਹ ਉਸ ਟਾਈਮ ਤੇ ਤੁਸੀਂ ਪੇਂਟਿੰਗ ਕਰਨੀ ਸਟਾਰਟ ਕਰ ਦਿੱਤੀ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੋਗੇ, ਕਿੱਥੋਂ ਤੁਸੀਂ ਇੰਸਪਾਇਰ ਹੋਏ ਸੀਗੇ?
ਹਾਂਜੀ। ਹਾਂਜੀ, ਮੈਂ ਵੈਸੇ ਤਾਂ ਮੇਰੇ ਮੰਮਾ ਵੀ ਆਰਟ ਦੇ ਟੀਚਰ ਹੈ, ਉਹਨਾਂ ਤੋਂ ਵੀ ਮੈਂ ਇੱਕ ਤਰ੍ਹਾਂ ਇੰਸਪਾਇਰ ਹੋਇਆ ਸੀਗਾ ਅਤੇ ਇੱਕ ਸਰ ਵੀ ਸੀ ਵੇਦ ਪ੍ਰਕਾਸ਼ ਦੁੱਗਲ ਸਰ, ਉਹਨਾਂ ਨੇ ਵੀ ਮੈਨੂੰ ਕਾਫੀ ਸਾਰੀ ਟੈਕਨੀਕ ਸਿਖਾਈ ਸੀਗੀ ਤਾਂ ਕਿ ਮੈਂ ਹੋਰ ਇੰਪਰੂਵ ਕਰ ਸਕਾਂ ਡਰਾਇੰਗ ਦੇ ਵਿੱਚ।
ਹੂੰ।
ਅਤੇ ਮੈਂ ਬਾਕੀ ਮੈਂ ਸਟਾਰਟਿੰਗ 'ਤੇ ਕਾਰਟੂਨਸ ਤੋਂ ਕੀਤੀ ਸੀ, ਫਿਰ ਮੈਂ ਹੌਲੀ ਹੌਲੀ ਸਕੈਚਿਸ ਵੀ ਬਣਾਉਣੇ ਸ਼ੁਰੂ ਕਰਤੇ।
ਹੂੰ। 4 ਸਾਲ ਦੇ ਬੱਚੇ ਤੋਂ ਲੈ ਕੇ ਹੁਣ ਭਵਿਆ ਦੀ ਏਜ 14 ਸਾਲ ਦੀ ਹੈ। 4 ਤੋਂ 14 ਸਾਲ ਤੱਕ ਦਾ ਭਵਿਆ ਦਾ ਇਹ ਸਫ਼ਰ ਕਿੱਦਾਂ ਰਿਹਾ? ਕੀ ਔਕੜਾਂ ਤੁਹਾਨੂੰ ਪੇਸ਼ ਆਈਆਂ ਨੇ? ਕੀ ਸਟਰਗਲ ਰਿਹਾ ਹੈ?
ਹਾਂਜੀ, ਜਦੋਂ ਜਦੋਂ ਮੈਂ ਡਰਾਇੰਗ ਸਟਾਰਟ ਕੀਤੀ, ਉਦੋਂ ਤੱਕ ਮੇਰਾ ਸਫ਼ਰ ਵਧੀਆ ਹੀ ਰਿਹਾ। ਹਮੇਸ਼ਾ ਮੈਂ ਅੱਗੇ ਹੀ ਵਧਿਆ ਅਤੇ ਇੰਪਰੂਵ ਹੀ ਹੋਇਆ।
ਹੂੰ।
ਜੇ ਦੇਖੀਏ ਤਾਂ ਕਾਫੀ ਸਾਲ ਪਹਿਲੇ ਮੇਰੀ ਡਰਾਇੰਗ ਇੰਨੀ ਵਧੀਆ ਨਹੀਂ ਸੀ, ਬਟ ਹੁਣ ਮੈਂ ਕਾਫੀ ਨਵੀਂ ਨਵੀਂ ਹਮੇਸ਼ਾ ਰੋਜ਼ ਡੇਲੀ ਪ੍ਰੈਕਟਿਸ ਕਰ ਕਰਕੇ ਕਾਫੀ ਇੰਪਰੂਵ ਹੋਇਆ ਡਰਾਇੰਗ ਦੇ ਵਿੱਚ ਅਤੇ ਹੁਣ ਮੈਂ ਹੋਰ ਵੱਡੀਆਂ ਵੱਡੀਆਂ ਪੇਂਟਿੰਗਸ ਵੀ ਬਣਾਉਣ ਲੱਗ ਪਿਆ ਅਤੇ ਮੇਰਾ ਜੇ ਜਰਨੀ ਮੇਰੀ ਆ ਉਹ ਕਾਫੀ ਵਧੀਆ ਰਹੀ।
ਹੂੰ। ਹੂੰ।
ਮੈਂ ਕਾਫੀ ਸਾਰੇ ਜਿਹੜੀ ਮਹਾਨ ਸ਼ਖਸੀਅਤਾਂ ਨੇ ਉਹਨਾਂ ਨੂੰ ਮਿਲਿਆ ਵਾਂ।
ਅੱਛਾ ਭਵਿਆ, ਆਫ ਕੈਮਰਾ ਅਸੀਂ ਗੱਲਬਾਤ ਕਰ ਰਹੇ ਸੀ ਕਿ Bhavya Batra ਜੋ ਵੀ ਸਕੈਚਸ ਬਣਾਉਂਦੇ, ਜੋ ਵੀ ਪੋਰਟਰੇਟਸ ਬਣਾਉਂਦੇ ਆ, ਉਹ VIP ਜਿਨ੍ਹਾਂ ਦੇ ਬਣਾਉਂਦੇ, ਉਹਨਾਂ ਨੂੰ ਪਰਸਨਲੀ ਵਿਜ਼ਿਟ ਕਰਕੇ ਦੇ ਕੇ ਵੀ ਆਉਂਦੇ ਹੋ?
ਹਾਂਜੀ, ਮੈਂ ਜਿਨ੍ਹਾਂ ਦੇ ਵੀ ਪੋਰਟਰੇਟਸ ਬਣਾਉਂਦਾ, ਉਹਨਾਂ ਨੂੰ ਪਰਸਨਲ ਉਹਨਾਂ ਨੂੰ ਮਿਲ ਕੇ ਪ੍ਰੈਜੈਂਟ ਕਰਦਾ ਅਤੇ ਮੈਂ ਮੇਨਲੀ ਜਿਹੜੇ ਸੰਤ ਮਹਾਂਪੁਰਸ਼ ਹੈ ਅਤੇ IPS IAS officers ਹੈ ਅਤੇ ਜਿਹੜੇ ਵੱਡੇ ਵੱਡੇ ਲੀਡਰਸ ਨੇ, ਉਹਨਾਂ ਦੀ ਪੇਂਟਿੰਗਸ ਬਣਾਉਂਦਾ।
ਹੂੰ। ਕਿੱਦਾਂ ਸਿਲੈਕਸ਼ਨ ਕਰਦੇ ਹੋ ਕਿ ਮੈਂ ਇਹਨਾਂ ਦਾ ਪੋਰਟਰੇਟ ਬਣਾਉਣਾ ਹੈ ਜਾਂ ਸਕੈਚ ਬਣਾਉਣਾ ਹੈ? ਕੀ ਉਹ ਉਸ ਚੀਜ਼ ਨੂੰ ਕਿੱਦਾਂ ਤੁਸੀਂ ਲੈ ਕੇ ਸੋਚਦੇ ਹੋ?
ਹਾਂਜੀ। ਹਾਂਜੀ, ਮੈਂ ਜ਼ਿਆਦਾਤਰ ਸਮਾਜ ਸੇਵਕਾਂ ਦੀ ਬਣਾਉਂਦਾ, ਜਿਹੜੇ ਲੋਕ ਭਲਾਈ ਦੇ ਕੰਮ ਕਰਦੇ ਨੇ, ਅਤੇ ਉਹਨਾਂ ਦੇ ਬਾਰੇ ਮੈਂ ਪਹਿਲਾਂ ਜਾਣਕਾਰੀ ਲੈਂਦਾ ਕਿ ਇਹ ਕੀ ਕੀ ਕਰ ਚੁੱਕੇ ਨੇ ਅਤੇ ਕੀ ਕੀ ਕਰ ਰਹੇ ਨੇ ਇਹ ਲੋਕਾਂ ਲਈ, ਅਤੇ ਉਸ ਹਿਸਾਬ ਨਾਲ ਮੈਂ ਦੇਖਦਾ ਕਿ ਇਹ ਇੱਕ ਅੱਛੇ ਇਨਸਾਨ ਹੈ, ਕਾਫੀ ਸਾਡੇ ਸਮਾਜ ਦੀ ਸੇਵਾ ਕਰੇ ਅਤੇ ਇਹਨਾਂ ਦੀ ਬਣਾਉਣੀ ਚਾਹੀਦੀ ਹੈ।
ਹੂੰ। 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 ਸੋਸ਼ਲ ਵਰਕ ਕਰਦੇ ਨੇ। ਹੂੰ। ਅੱਛਾ, ਜਦੋਂ ਤੁਸੀਂ ਉਹ ਪੋਰਟਰੇਟਸ ਉਹਨਾਂ ਨੂੰ ਦੇਣ ਜਾਂਦੇ ਹੋ, ਕਿੱਦਾਂ ਦਾ ਪ੍ਰੇਜ਼ ਕਰਦੇ ਨੇ ਜਾਂ ਕਿੱਦਾਂ ਦੀ ਤੁਹਾਡੀ ਪ੍ਰਸ਼ੰਸਾ ਹੁੰਦੀ ਉਸ ਟਾਈਮ?
ਹਾਂਜੀ, ਜਦੋਂ ਵੀ ਮੈਂ ਜਿਹਦੇ ਕੋਲ ਵੀ ਮਿਲਿਆ ਵਾਂ, ਸਾਰਿਆਂ ਨੇ ਮੇਰੀ ਬਹੁਤ ਤਾਰੀਫ ਕੀਤੀ। ਮੇਰੀ ਜਿਹੜੀ ਮੈਂ ਪੋਰਟਰੇਟ ਉਹਨਾਂ ਦਾ ਬਣਾਇਆ, ਉਹਦੀ ਤਾਰੀਫ ਕੀਤੀ ਹੈ ਅਤੇ ਕਾਫੀ ਸਾਰੀ ਮੇਰੀ ਪ੍ਰਸ਼ੰਸਾ ਕੀਤੀ, ਬਲੈਸਿੰਗਸ ਦਿੱਤੀਆਂ ਮੈਨੂੰ।
ਹੂੰ। ਹੂੰ।
ਅੱਛਾ ਭਵਿਆ, ਤੁਸੀਂ ਸਕੂਲ ਵਿੱਚ ਵੀ ਤੁਹਾਡੀ ਕਾਫੀ ਸਾਰੀ ਪ੍ਰਸ਼ੰਸਾ ਹੁੰਦੀ ਹੋਊਗੀ, ਯਾਰ ਦੋਸਤ ਤੁਹਾਡੇ ਮਿੱਤਰ ਹੋਣਗੇ।
ਹਾਂਜੀ।
ਸਕੂਲ ਵਿੱਚ ਇਸ ਚੀਜ਼ ਨੂੰ, ਤੁਹਾਡੀ ਰੈਪੂਟੇਸ਼ਨ ਨੂੰ ਕਿੰਨਾ ਕੁ ਫਰਕ ਪਿਆ ਹੈ ਕਿ ਤੁਸੀਂ ਸਕੂਲ ਨੂੰ ਰਿਪਰੈਜ਼ੈਂਟ ਕਰਦੇ ਹੋਵੋਗੇ?
ਹਾਂਜੀ, ਸਕੂਲ ਦੇ ਵਿੱਚ। ਹਾਂਜੀ, ਮੈਂ ਸਕੂਲ ਦੇ ਵਿੱਚ ਵੀ ਮੇਰੀ ਕਾਫੀ ਜ਼ਿਆਦਾ ਪੋਪੂਲੈਰਿਟੀ ਹੈ। ਸਾਰੇ ਮਤਲਬ ਜਿਹੜੇ ਟੀਚਰਸ ਨੇ, ਪ੍ਰਿੰਸੀਪਲ ਮੈਮ ਨੇ ਅਤੇ ਸਾਰੇ ਬੱਚਿਆਂ ਵਿੱਚ ਵੀ ਮੇਰੀ ਮਤਲਬ ਮੇਰੇ ਬਾਰੇ ਪਤਾ ਸਾਰਿਆਂ ਨੂੰ ਕਿ ਇਹ ਡਰਾਇੰਗ ਕਰਦਾ ਹੈ ਅਤੇ ਕਾਫੀ ਸਾਰੇ ਟੀਚਰਸ ਵੀ ਮੈਨੂੰ ਐਪਰੀਸ਼ੀਏਟ ਕਰਦੇ ਨੇ ਸਕੂਲ 'ਚ ਅਤੇ ਦੋਸਤ ਵੀ ਕਰਦੇ ਨੇ।
ਅੱਛਾ, ਭਵਿਆ ਨੇ ਆਪਣੇ ਜਜ਼ਬਾਤਾਂ ਨੂੰ ਕੈਨਵਸ ਤੇ ਉਤਾਰਿਆ ਅਤੇ ਬਹੁਤ ਵੱਡੇ ਦੋ ਜਿਹੜੇ ਆ ਵਰਲਡ ਰਿਕਾਰਡ Bhavay Batra ਨੇ ਬਣਾਇਆ, ਜਿਨ੍ਹਾਂ ਵਿੱਚੋਂ ਇੱਕ ਹੈਗਾ ਐਕਸਕਲੂਸਿਵ ਵਰਲਡ ਰਿਕਾਰਡ ਤੇ ਦੂਸਰਾ ਉਸੇ ਵਰਲਡ ਰਿਕਾਰਡ ਨੂੰ ਤੋੜ ਕੇ, ਆਪਣੇ ਹੀ ਵਰਲਡ ਰਿਕਾਰਡ ਨੂੰ ਤੋੜ ਕੇ ਦੂਸਰਾ ਰਿਕਾਰਡ ਬਣਾਇਆ USA book of world record. ਇਹਦੇ ਬਾਰੇ ਸਾਨੂੰ ਦੱਸੋ, ਪਹਿਲਾਂ ਵਾਲਾ ਜਿਹੜਾ ਐਕਸਕਲੂਸਿਵ ਵਰਲਡ ਰਿਕਾਰਡ ਸੀ ਉਹਦਾ ਕੀ ਕ੍ਰਾਈਟੇਰੀਆ ਸੀ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਹੀ ਤੁਸੀਂ ਜਿਹੜਾ ਆ ਉਹ ਤੋੜਿਆ, ਉਹਦਾ ਕੀ ਉਹ ਸੀਗਾ?
ਹਾਂਜੀ, ਜਦੋਂ ਮੈਨੂੰ ਐਕਸਕਲੂਸਿਵ ਵਰਲਡ ਰਿਕਾਰਡ ਜਾਂ ਸਭ ਤੋਂ ਪਹਿਲਾਂ ਮਿਲਿਆ ਸੀ, ਉਹ ਮੈਨੂੰ ਮਿਲਿਆ ਸੀਗਾ ਕਿ ਸਭ ਤੋਂ ਜ਼ਿਆਦਾ ਪੇਂਟਿੰਗਸ ਅਤੇ ਪੋਰਟਰੇਟਸ ਬਣਾ ਕੇ ਪ੍ਰੈਜੈਂਟ ਕਰਨ ਦਾ ਇੱਕ ਛੋਟੀ ਉਮਰ 'ਚ। ਹਾਂਜੀ, ਇਸ ਚੀਜ਼ ਦਾ ਮੈਨੂੰ ਮਿਲਿਆ ਸੀਗਾ।
ਛੋਟੀ ਉਮਰ ਦਾ ਸੀ।
ਫਿਰ ਉਦੋਂ ਮੈਂ 36 ਜਿਹੜੇ ਡਾਈਵਰਸ ਪਰਸਨੈਲਿਟੀਜ਼ ਨੇ ਉਹਨਾਂ ਨੂੰ ਦਿੱਤੇ ਸੀਗੀ। ਫਿਰ ਬਾਅਦ 'ਚੋਂ ਮੈਨੂੰ ਇੱਕ ਹੋਰ ਵਰਲਡ ਰਿਕਾਰਡ ਮਿਲਿਆ। ਮੈਂ ਆਪਣੇ ਜਿਹੜਾ ਪਹਿਲਾ ਵਰਲਡ ਰਿਕਾਰਡ ਸੀ ਉਹਨੂੰ ਤੋੜਤਾ ਸੀਗਾ, USA book of world record, ਅਤੇ ਜਿਹੜਾ ਉਹ ਨੰਬਰ ਸੀਗਾ ਡਾਈਵਰਸ ਪਰਸਨੈਲਿਟੀਜ਼ ਨੂੰ ਪ੍ਰੈਜੈਂਟ ਕਰਨ ਦਾ, ਉਹ ਵੱਧ ਗਿਆ ਸੀ।
ਅੱਛਾ, ਕਿੰਨਾ ਨੰਬਰ ਪਹਿਲਾਂ ਸੀ ਤੇ ਜਿਹੜਾ ਬ੍ਰੇਕ ਕੀਤਾ ਉਹ ਨੰਬਰ ਕੀ ਸੀਗਾ?
ਹਾਂਜੀ, ਪਹਿਲਾਂ 36 ਸੀਗਾ, ਬਾਅਦ 'ਚ 56 ਹੋ ਗਿਆ ਸੀ।
ਅੱਛਾ, ਜਦੋਂ ਭਵਿਆ ਨੇ ਆਪਣੇ ਜਜ਼ਬਾਤਾਂ ਨੂੰ ਰੰਗ ਦੇ ਦਿੱਤੇ, ਉਹਦੇ ਤੇ ਉਤਾਰਨਾ ਸ਼ੁਰੂ ਕਰ ਦਿੱਤਾ ਕੈਨਵਸ ਤੇ, ਤੇ ਕਿੱਦਾਂ ਦਾ ਸਪੋਰਟ ਫੈਮਿਲੀ ਦਾ ਰਿਹਾ ਜਾਂ ਪੇਰੈਂਟਸ ਦਾ ਰਿਹਾ ਆ ਜਾਂ ਜੋ ਵੀ ਤੁਹਾਡਾ ਆਲੇ ਦੁਆਲੇ ਦਾ ਐਟਮੋਸਫੇਅਰ ਸੀ?
ਹਾਂਜੀ, ਮੈਨੂੰ ਫੈਮਿਲੀ ਵੱਲੋਂ ਪੂਰਾ ਸਪੋਰਟ ਮਿਲਿਆ, ਕੋਈ ਵੀ ਮਤਲਬ ਪਿੱਛੇ ਨਹੀਂ ਹਟਿਆ ਮੈਨੂੰ ਸਪੋਰਟ ਕਰਨ 'ਤੇ। ਮੇਰੇ ਪਾਪਾ ਮੈਨੂੰ ਕਾਫੀ ਸਪੋਰਟ ਕਰਦੇ, ਮੇਰੀ ਪੋਸਟਾਂ ਪਾਉਂਦੇ ਜਿਹੜੀ ਮੈਂ ਪੋਰਟਰੇਟਸ ਬਣਾਉਂਦਾ, ਅਤੇ ਕੋਈ ਵੀ ਮੈਨੂੰ ਸਮਾਨ ਚਾਹੀਦਾ ਹੋਵੇ ਡਰਾਇੰਗ ਦੇ ਰਿਲੇਟਡ, ਉਹ ਮੈਨੂੰ ਲਿਆ ਕੇ ਦਿੰਦੇ ਮਾਰਕੀਟ ਤੋਂ। ਅਤੇ ਬਾਕੀ ਸਾਰੇ ਮੇਰੇ ਜੇ ਭਈਆ ਅਤੇ ਮੇਰੇ ਜਿਹੜੇ ਮਦਰ ਹੈ, ਉਹ ਵੀ ਮੈਨੂੰ ਕਾਫੀ ਐਪਰੀਸ਼ੀਏਟ ਕਰਦੇ ਨੇ ਅਤੇ ਸਪੋਰਟ ਕਰਦੇ ਨੇ।
ਭਵਿਆ, ਕਿਹੜੀ ਕਲਾਸ ਵਿੱਚ ਪੜ੍ਹਦੇ ਹੋ ਤੁਸੀਂ?
ਮੈਂ 9th 'ਚ।
9th ਵਿੱਚ ਪੜ੍ਹਦੇ ਹੋ ਤੇ ਐਗਜ਼ਾਮ ਵੀ ਆਉਣ ਵਾਲੇ ਆ ਤੇ ਹਰ ਤੁਸੀਂ ਕਹਿ ਲਓ ਐਗਜ਼ਾਮ ਦੀ ਤਿਆਰੀ ਵੀ ਬੱਚਿਆਂ ਨੇ ਕਰਨੀ ਹੁੰਦੀ ਆ, ਸਟੱਡੀ ਦਾ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਇਸ ਏਜ ਵਿੱਚ ਆ ਕੇ, ਤੇ ਕਿੱਦਾਂ ਇਹਨਾਂ ਚੀਜ਼ਾਂ ਨੂੰ ਬੈਲੈਂਸ ਕਰਦੇ ਹੋ ਤੁਸੀਂ?
ਹਾਂਜੀ। ਹਾਂਜੀ। ਹਾਂਜੀ, ਮੈਂ ਇੱਕ ਟਾਈਮ ਟੇਬਲ ਬਣਾਇਆ ਹੋਇਆ ਜਿਸ ਦੇ ਹਿਸਾਬ ਨਾਲ ਮੇਰਾ ਜਿਹੜਾ ਕੋਈ ਵੀ ਕੰਮ ਛੁੱਟਦਾ ਨਹੀਂ ਹੈ, ਮੈਂ ਸਾਰੇ ਕੰਮ ਕਰ ਲੈਂਦਾ ਵਾਂ। ਅਤੇ ਮਤਲਬ ਜਿੱਦਾਂ ਡਰਾਇੰਗ ਨੂੰ ਵੀ ਮੈਂ ਪੂਰਾ ਟਾਈਮ ਦਿੰਦਾ, ਪੜ੍ਹਾਈ ਨੂੰ ਵੀ ਡੇਲੀ ਡੇਲੀ ਟਾਈਮ ਦਿੰਦਾ, ਅਤੇ ਡਰਾਇੰਗ ਮੈਨੂੰ ਮਤਲਬ ਡਰਾਇੰਗ ਮੇਰਾ ਮਾਇੰਡ ਫਰੈਸ਼ ਕਰਨ ਦਾ ਤਰੀਕਾ ਅਤੇ ਉਹ ਮੈਨੂੰ ਕਰਨੀ ਪੈਂਦੀ ਰੋਜ਼।
ਤੁਸੀਂ ਫੀਲ ਕਰਦੇ ਹੋ ਕਿ ਜਦੋਂ ਤੁਸੀਂ ਆਪਣੀ ਪੇਂਟਿੰਗ ਜਾਂ ਸਕੈਚਿੰਗ ਵਗੈਰਾ ਕਰਦੇ ਹੋ ਤਾਂ ਉਹਨਾਂ ਤੁਹਾਨੂੰ ਰਿਲੀਫ ਮਿਲਦਾ ਆ, ਮਾਈਂਡ ਰਿਲੈਕਸ ਹੁੰਦਾ ਆ?
ਹਾਂਜੀ, ਮੇਰਾ ਜਦੋਂ ਮੈਂ ਕੋਈ ਇੱਦਾਂ ਕਲਰਸ ਲਗਾਉਂਦਾ, ਨਵੇਂ ਨਵੇਂ ਕਲਰਸ ਮਿਕਸਿੰਗ ਕਰਦਾ, ਟਰਾਈ ਕਰਦਾ ਟੈਕਨੀਕਸ, ਅਤੇ ਮੇਰਾ ਮਾਇੰਡ ਬਹੁਤ ਜ਼ਿਆਦਾ ਫਰੈਸ਼ ਹੁੰਦਾ ਅਤੇ ਰਿਲੈਕਸ ਹੁੰਦਾ, ਅਤੇ ਇਹੀ ਹਾਲੇ ਤੱਕ ਮੇਰਾ ਇੱਕ ਮੇਨ ਸੋਰਸ ਹੈ ਮਾਇੰਡ ਫਰੈਸ਼ ਕਰਨ ਦਾ।
ਅੱਛਾ ਭਵਿਆ, ਮੈਨੂੰ ਜ਼ਿਆਦਾ ਤਾਂ ਨਹੀਂ ਪਤਾ ਹੈਗਾ ਕਿਉਂਕਿ ਮੈਂ ਇਹ ਚੀਜ਼ ਨਹੀਂ ਕੀਤੀ ਹੈਗੀ, ਬਟ ਤੁਸੀਂ ਇਸ ਚੀਜ਼ 'ਚ ਮਾਹਰ ਹੋ। ਕੀ ਕੀ ਟੈਕਨੀਕਸ ਹੁੰਦੀਆਂ ਜਾਂ ਉਹ ਟੈਕਨੀਕਸ ਤੁਸੀਂ ਕਿੱਥੋਂ ਗੇਨ ਕੀਤੀਆਂ, ਕਿਤੇ ਸਿੱਖਿਆ ਹੈ?
ਹਾਂਜੀ, ਮੈਂ ਵੈਸੇ ਤਾਂ ਸਾਰੀਆਂ ਜਿਹੜੀ ਟੈਕਨੀਕਸ ਉਹ ਖੁਦ ਹੀ ਡਿਵੈਲਪ ਕੀਤੀਆਂ ਅਤੇ ਸਿੱਖੀਆਂ, ਬਟ ਇੱਕ ਵੇਦ ਪ੍ਰਕਾਸ਼ ਦੁੱਗਲ ਸਰ ਸੀਗੇ, ਉਹਨਾਂ ਨੇ ਮੈਨੂੰ 3-4 ਮਹੀਨੇ ਟ੍ਰੇਨਿੰਗ ਦਿੱਤੀ ਸੀਗੀ ਅਤੇ ਉਹਨਾਂ ਨੇ ਮੈਨੂੰ ਕਾਫੀ ਇੰਟਰੋਡਿਊਸ ਕਰਾਇਆ ਕਾਫੀ ਨਵੀਂ ਟੈਕਨੀਕਸ ਤੋਂ, ਪੋਸਟਰ ਕਲਰ ਤੋਂ, ਐਕਰੈਲਿਕ ਕਲਰਸ ਤੋਂ।
ਹੂੰ ਹੂੰ
ਫਿਰ ਉਹਨਾਂ ਨੇ ਮੈਨੂੰ ਪੋਸਟਰ ਕਲਰ ਦੀਆਂ ਟੈਕਨੀਕਸ ਦੱਸੀਆਂ ਸੀਗੀਆਂ, ਤਾਂ ਹੀ ਮੈਂ ਅੱਗੇ ਜਾ ਕੇ ਵੀ ਪੋਸਟਰ ਕਲਰ ਦੀਆਂ ਪੇਂਟਿੰਗਸ ਕਾਫੀ ਸਾਰੀ ਤਿਆਰ ਕਰ ਪਾਇਆ ਅਤੇ ਕਾਫੀ ਸਾਰੀ ਮੈਨੂੰ ਟੈਕਨੀਕਸ ਹੁਣ ਪਤਾ ਹੈ, ਜਿੱਦਾਂ ਬਾਲ ਬਣਾਉਣੇ, ਬਰੀਕੀ ਨਾਲ ਬਾਲ ਬਣਾਉਣੇ, ਜੇ ਸਕਿਨ 'ਤੇ ਸਪੋਟਸ ਹੁੰਦੇ ਉਹ ਬਣਾਉਣੇ, ਇੱਦਾਂ ਦੀਆਂ ਮੈਂ ਟੈਕਨੀਕਸ ਉਹਨਾਂ ਤੋਂ ਸਿੱਖੀਆਂ ਅਤੇ ਅੱਗੇ ਜਾ ਕੇ ਮੈਂ ਇੰਪਰੂਵ ਕਰਦਾ ਗਿਆ।
ਹੂੰ ਹੂੰ ਅੱਛਾ, ਅਸੀਂ ਬੈਠੇ ਤੁਹਾਡੀਆਂ ਜੋ ਤੁਸੀਂ ਬਣਾਇਆ ਹੋਇਆ ਸੀ ਉਹ ਚੀਜ਼ਾਂ ਨੂੰ ਦੇਖ ਰਹੇ ਸੀ, ਆ ਪਿੱਛੇ ਵੀ ਮੇਰੇ ਲੱਗੀਆਂ ਹੋਈਆਂ ਆ ਤੇ ਬਹੁਤ VIPs ਲੋਕਾਂ ਦੀਆਂ ਵੀ ਤੁਸੀਂ ਬਣਾਈਆਂ ਹੋਈਆਂ, ਨਰਿੰਦਰ ਮੋਦੀ ਜੀ ਦੀ ਵੀ ਤੁਸੀਂ ਬਣਾਈ ਹੋਈ ਆ।
ਹਾਂਜੀ। ਹਾਂਜੀ।
ਡਿਟੇਲਿੰਗ ਕਿਸ ਤਰ੍ਹਾਂ ਕਰਦੇ ਹੋ ਔਰ ਜਦੋਂ ਇੱਕ ਪੇਂਟਿੰਗ ਦੀ ਜਾਂ ਫਿਰ ਇੱਕ ਸਕੈਚ ਦੀ, ਪੋਰਟਰੇਟ ਦੀ ਸ਼ੁਰੂਆਤ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਕੀ ਬਣਾਉਂਦੇ ਹੋ ਤੇ ਕੀ ਕੀ ਦਿੱਕਤਾਂ ਆਉਂਦੀਆਂ ਹੈ, ਕਿਸ ਚੀਜ਼ ਨੂੰ ਲੈ ਕੇ ਥੋੜ੍ਹਾ ਜਿਹਾ ਡਗਮਗਾ ਜਾਂਦੇ ਹੋ ਕਿ ਆਹ ਸ਼ਾਇਦ ਪੂਰੀ ਤਰ੍ਹਾਂ ਨਾ ਕ੍ਰੀਏਟ ਨਾ ਹੋ,
ਹਾਂਜੀ। ਨਹੀਂ, ਮੈਂ ਮਤਲਬ ਸਟਾਰਟਿੰਗ ਮਤਲਬ ਮੈਂ ਇੱਕਦਮ ਸੀਰੀਅਲ ਵਾਈਜ਼ ਚੱਲਦਾ ਵਾਂ ਤਾਂ ਕਿ ਮੈਨੂੰ ਕੋਈ ਪ੍ਰੋਬਲਮ ਨਾ ਆਏ ਅਤੇ ਕੋਈ ਮੈਨੂੰ ਪ੍ਰੋਬਲਮ ਆਉਂਦੀ ਵੀ ਨਹੀਂ ਹੈ ਡਰਾਇੰਗ ਬਣਾਉਣ 'ਚ।
ਪ੍ਰੋਬਲਮ ਨਾ ਹੋਵੇ?
ਮੇਰੀ ਸਾਰੀ ਫੋਟੋ ਆਰਾਮ ਨਾਲ ਬਣ ਜਾਂਦੀ ਹੈ।
ਹੂੰ ਹੂੰ
ਸਟਾਰਟਿੰਗ ਮੈਂ ਬੇਸ ਤੋਂ ਕਰਦਾ ਵਾਂ ਕਿ ਇੰਨੇ ਇੰਨੇ 'ਚ ਪੋਰਟਰੇਟ ਬਣੇਗਾ, ਫਿਰ ਹੌਲੀ ਹੌਲੀ ਮੈਂ ਆਊਟਲਾਈਨ ਕਰਦਾ, ਫਿਰ ਉਹ 'ਚ ਹੌਲੀ ਹੌਲੀ ਕਲਰਸ ਭਰਦਾ ਅਤੇ ਇਹ ਪ੍ਰੋਸੈਸ ਹੈ, ਇਹਦੇ ਕਰਕੇ ਮੇਰਾ ਕੋਈ ਵੀ ਗਲਤੀ ਨਹੀਂ ਹੁੰਦੀ ਡਰਾਇੰਗ ਬਣਾਉਣ 'ਚ।
ਹੂੰ ਹੂੰ ਅੱਛਾ, ਇਹ ਸਾਰਾ ਤੁਸੀਂ ਇੱਕ ਤਾਂ ਇਮੈਜੀਨੇਸ਼ਨ ਨਾਲ ਕਰਦੇ ਹੋ, ਲਾਈਵ ਸਕੈਚਿੰਗ ਕਰਦੇ ਹੋ, ਕਿੱਦਾਂ ਕਰਦੇ ਹੋ?
ਨਹੀਂ, ਮੈਂ ਇਹਦੇ ਪ੍ਰਿੰਟ ਆਊਟਸ ਨਿਕਾਲ ਲੈਂਦਾ ਇੰਟਰਨੈਟ ਤੋਂ ਦੇਖ ਕੇ ਅਤੇ ਉਹ ਪ੍ਰਿੰਟ ਤੋਂ ਦੇਖ ਕੇ ਮੈਂ ਬਣਾਉਂਦਾ ਫੋਟੋ।
ਹੂੰ ਅੱਛਾ, ਆਪਣੀ ਫੈਮਿਲੀ 'ਚ ਕਦੀ ਕਿਸੇ ਦਾ ਪੋਰਟਰੇਟ ਬਣਾਇਆ ਹੈ?
ਹਾਂਜੀ, ਮੈਂ ਆਪਣੇ ਨਾਨਾ ਜੀ ਦਾ ਬਣਾਇਆ ਸੀਗਾ ਪੋਰਟਰੇਟ ਅਤੇ ਉਹ ਪੈਨਸਿਲ ਸਕੈਚ ਬਣਾਇਆ ਸੀਗਾ ਮੈਂ ਆਪਣੇ ਮੰਮਾ ਲਈ।
ਹੂੰ ਓਕੇ, ਤੇ ਫਿਰ ਜਦੋਂ ਤੁਸੀਂ ਉਹ ਘਰਦਿਆਂ ਨੂੰ ਦਿਖਾਉਂਦੇ ਹੋ ਤਾਂ ਕਿੱਦਾਂ ਦੇ ਉਹਨਾਂ ਦੇ ਭਾਵ ਸਾਹਮਣੇ ਆਉਂਦੇ?
ਹਾਂਜੀ, ਕਾਫੀ ਕਾਫੀ ਖੁਸ਼ ਹੋਏ ਸੀਗੇ ਅਤੇ ਮੰਮਾ ਕਾਫੀ ਇਮੋਸ਼ਨਲ ਹੋ ਗਏ ਸੀ ਫੋਟੋ ਦੇਖ ਕੇ, ਅਤੇ ਜੇ ਸਾਰੇ ਘਰਦਿਆਂ ਨੇ ਅਤੇ ਜਿਹੜੇ ਮੇਰੇ ਨਾਨੀ ਨੇ, ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਸੀ ਅਤੇ ਬਹੁਤ ਬਲੈਸਿੰਗਸ ਦਿੱਤੀਆਂ ਸੀ ਮੈਨੂੰ।
ਉਸ ਤੋਂ ਬਾਅਦ ਤੁਸੀਂ ਫੈਮਿਲੀ 'ਚ ਕਿਸੇ ਦਾ ਨਹੀਂ ਬਣਾਇਆ?
ਹਾਂਜੀ, ਉਸ ਤੋਂ ਬਾਅਦ ਨਹੀਂ ਬਣਾਇਆ।
ਕਿਸੇ ਆਪਣੇ ਯਾਰ ਦੋਸਤ ਦਾ ਬਣਾਇਆ ਹੋਵੇ?
ਨਹੀਂ, ਬਟ ਕਹਿੰਦੇ ਕਾਫੀ ਲੋਕ ਹੈ, ਮਤਲਬ ਦੋਸਤ ਵਗੈਰਾ, ਬਟ ਮੈਂ ਹਾਲੇ ਤੱਕ ਬਣਾਇਆ ਨਹੀਂ ਕਿਸੇ ਦਾ।
ਭਵਿਆ ਕੋਲ ਟਾਈਮ ਨਹੀਂ ਹੋਣਾ ਇੰਨਾ, ਭਵਿਆ ਮੈਨੇਜ ਬਹੁਤ ਚੀਜ਼ਾਂ ਕਰਦਾ, ਕਿਉਂਕਿ ਸਟੱਡੀ ਦੇ ਨਾਲ ਨਾਲ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਜਾਰੀ ਰੱਖਣਾ ਵੀ ਇੱਕ ਆਪਣੇ ਆਪ 'ਚ ਹੀ ਮੈਨੂੰ ਲੱਗਦਾ ਸਟਰਗਲ ਹੈ, ਬਟ ਭਵਿਆ ਬਾਖੂਬੀ ਇਸ ਚੀਜ਼ ਨੂੰ ਵੀ ਨਿਭਾ ਰਿਹਾ।
ਹਾਂਜੀ।
ਅੱਛਾ ਭਵਿਆ, ਪੇਂਟਿੰਗ, ਡਰਾਇੰਗ ਤੋਂ ਇਲਾਵਾ ਤੁਹਾਡੇ ਹੋਰ ਕੀ ਕੀ ਸ਼ੌਂਕ ਨੇ?
ਨਹੀਂ, ਮੇਰਾ ਮੇਨ ਸ਼ੌਕ ਪੇਂਟਿੰਗ ਹੀ ਹੈ। ਉੱਦਾਂ ਮੈਂ ਦੋਸਤਾਂ ਨਾਲ ਖੇਡਦਾ ਵੀ ਹਾਂ ਬਾਹਰ, ਮੈਂ ਬੈਡਮਿੰਟਨ ਅਤੇ ਫੁੱਟਬਾਲ ਖੇਡ ਲੈਂਦਾ ਵਧੀਆ, ਅਤੇ ਸਪੋਰਟਸ ਦੇ ਵਿੱਚ ਮੈਂ ਕਾਫੀ ਇੰਟਰਸਟਿਡ ਹਾਂ ਅਤੇ ਬਟ ਮੇਨ ਮੇਰਾ ਸ਼ੌਕ ਡਰਾਇੰਗ ਹੀ ਹੈ।
ਹੂੰ ਰਿਲੈਕਸ ਤੁਹਾਡਾ ਮਾਇੰਡ ਉਹਨਾਂ ਚੀਜ਼ਾਂ ਤੋਂ ਹੀ ਹੁੰਦਾ।
ਹਾਂਜੀ।
ਅੱਛਾ, ਕਈ ਵੇਲੇ ਇੱਦਾਂ ਵੀ ਹੁੰਦਾ ਹੋਊਗਾ ਕਿ ਤੁਸੀਂ ਕਲਰ ਸਕੈਚ ਵਗੈਰਾ ਚੱਕ ਲਏ ਹੋ, ਕੈਨਵਸ ਤੇ ਤੁਸੀਂ ਰੈਡੀ ਹੋ, ਬਟ ਫੇਰ ਮਨ ਕੀਤਾ ਨਹੀਂ ਇਹ ਸਹੀ ਟਾਈਮ ਨਹੀਂ ਹੈ, ਜਜ਼ਬਾਤਾਂ ਨੂੰ ਕੈਨਵਸ ਤੇ ਉਤਾਰਨ ਦਾ?
ਹਾਂਜੀ, ਨਹੀਂ, ਇੱਦਾਂ ਇੱਦਾਂ।
ਜਾਂ ਕਦੇ ਇਦਾਂ ਮਾਈਂਡ ਹੋ ਗਿਆ, ਨਹੀਂ ਅੱਜ ਨਹੀਂ ਕਰਨਾ, ਇਦਾਂ ਕੁਝ ਬੋਰ ਹੋ ਗਏ ਹੋ?
ਹਾਂਜੀ, ਹਾਂਜੀ, ਨਹੀਂ, ਬੋਰ ਮੈਂ ਡਰਾਇੰਗ ਤੋਂ ਕਦੇ ਵੀ ਨਹੀਂ ਹੋਇਆ। ਮੈਨੂੰ ਹਮੇਸ਼ਾ ਉਹਨਾਂ ਸਗੋਂ ਜ਼ਿਆਦਾ ਮਜ਼ਾ ਆਉਂਦਾ ਜਦੋਂ ਮੈਂ ਹੋਰ ਕਲਰ ਮਿਕਸਿੰਗ ਕਰਦਾ, ਮੇਰਾ ਮਾਇੰਡ ਬਹੁਤ ਜ਼ਿਆਦਾ ਫਰੈਸ਼ ਹੁੰਦਾ।
ਨਵੀਆਂ ਨਵੀਆਂ ਟੈਕਨੀਕਸ ਕੱਢਦੇ ਰਹਿੰਦੇ।
ਅਤੇ ਜਦੋਂ ਮੇਰਾ ਮਨ ਨਹੀਂ, ਉੱਦਾਂ ਤਾਂ ਮੇਰਾ ਡੇਲੀ ਕਰਦਾ ਮਨ, ਬਟ ਜਦੋਂ ਮਨ ਨਹੀਂ ਕਰਦਾ ਤਾਂ ਮੈਂ ਇੱਕ ਦੋ ਦਿਨ ਛੱਡ ਵੀ ਦਿੰਦਾ। ਉੱਦਾਂ ਮੈਂ ਡਰਾਇੰਗ ਰੈਗੂਲਰ ਕਰਦਾ ਅਤੇ ਕਦੀ ਬੋਰ ਨਹੀਂ ਹੁੰਦਾ।
ਜਿੱਦਾਂ ਤੁਸੀਂ ਇਹ ਸਕੈਚਸ ਵਗੈਰਾ ਕੀਤੇ ਹੋਏ ਆ, ਕਿੰਨਾ ਕੁ ਟਾਈਮ ਲੱਗ ਜਾਂਦਾ ਇਹਨਾਂ ਚੀਜ਼ਾਂ ਨੂੰ ਕਰਨ ਨੂੰ, ਇੱਕ ਪੇਂਟਿੰਗ ਇੱਕ?
ਹਾਂਜੀ, ਇਹ ਪੋਸਟਰ ਕਲਰ ਅਤੇ ਪੈਨਸਿਲ ਕਲਰ ਦੇ ਮਿਕਸ ਨਾਲ ਬਣਾਈ ਸੀਗੀ ਅਤੇ ਇਹਨੂੰ 6-7 ਦਿਨ ਲੱਗ ਗਏ ਸੀਗੇ।
ਅੱਛਾ, ਇੱਕ ਮਤਲਬ ਪ੍ਰੋਜੈਕਟ ਤਿਆਰ ਕਰਨ ਲਈ 6 ਤੋਂ 7 ਦਿਨ ਦਾ ਟਾਈਮ ਹੈ।
ਹਾਂਜੀ, ਉਹ ਡਿਪੈਂਡ ਵੀ ਕਰਦਾ ਕਿ ਮੈਂ ਕਿਹੜੇ ਕਲਰ ਯੂਜ਼ ਕਰਾਂ। ਜਿੱਦਾਂ ਜੇ ਬਲੈਕ ਐਂਡ ਵਾਈਟ ਹੋਵੇ ਤਾਂ ਉਹ ਥੋੜ੍ਹੀ ਛੇਤੀ ਬਣ ਜਾਂਦਾ, ਜੇ ਕਲਰਫੁਲ ਹੋਵੇ ਤਾਂ ਟਾਈਮ ਲੱਗਦਾ ਉਹਨੂੰ।
ਓਕੇ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਕਹਿੰਦੇ ਆ ਨਾ ਕਿ ਜਿਹਦੇ ਵਿੱਚ ਕੋਈ ਟੈਲੈਂਟ ਹੁੰਦਾ ਆ ਉਹਦੀ ਡਾਈਟ ਵੀ ਸ਼ਾਇਦ ਵੱਖਰੀ ਹੁੰਦੀ ਹੈ। Bhavay Batra ਦੀ ਇੱਦਾਂ ਦੀ ਕੋਈ ਸਪੈਸ਼ਲ ਡਾਈਟ ਤਾਂ ਨਹੀਂ ਹੈਗੀ ਜਿਹਨੂੰ ਖਾਣਾ ਟੈਲੈਂਟ ਕੁੱਦ ਕੁੱਦ ਕੇ ਭਰ ਜਾਂਦਾ ਵਿੱਚ?
ਨਹੀਂ, ਮੈਂ ਘਰ ਦਾ ਖਾਣਾ ਖਾਂਦਾ। ਨਹੀਂ, ਮੈਂ ਜੋ ਮੰਮਾ ਬਣਾਉਂਦੇ ਮੈਂ ਉਹੀ ਖਾਂਦਾ।
ਫੇਵਰੇਟ ਦਾਲ ਸਬਜ਼ੀ ਕੀ ਆ?
ਫੇਵਰੇਟ ਆਲੂ, ਆਲੂ ਮਟਰ।
ਆਲੂ ਮਟਰ, ਵਾਹ।
ਹਾਂਜੀ, ਆਲੂ ਜਿਹੜੀ ਸਬਜ਼ੀਆਂ ਆਲੂ ਦੇ ਰਿਲੇਟਡ।
ਭਵਯ ਇੰਨੇ ਚ ਹੀ ਖੁਸ਼ ਹੋ ਜਾਂਦਾ ਹਨਾ।
ਹਾਂਜੀ।
ਅੱਛਾ, ਤੁਸੀਂ ਉਹ ਖਾਂਦੇ ਹੋ, ਫਾਸਟ ਫੂਡ ਖਾਂਦੇ ਹੋ?
ਹਾਂਜੀ, ਥੋੜ੍ਹਾ ਥੋੜ੍ਹਾ।
ਥੋੜਾ ਥੋੜਾ। ਉਹਦੇ ਵਿੱਚ ਕੀ ਪਸੰਦ ਹੈ?
ਹੂੰ Pizza main.
Pizza main ਹੈ।
ਹਾਂਜੀ।
ਡੇਲੀ ਬੇਸਿਸ ਤੇ ਅਗਰ ਚੱਲਣਾ ਹੋਵੇ ਤਾਂ ਪੀਜ਼ਾ ਚੱਲ ਸਕਦਾ ਕਿ ਨਹੀਂ?
ਨਹੀਂ, ਡੇਲੀ ਨਹੀਂ, ਕਦੀ ਕਦੀ।
ਕਦੀ ਕਦੀ ਵੀਕਐਂਡ ਤੇ ਹੀ? ਕਦੀ ਕਦੀ, ਠੀਕ ਹੈ।
ਹਾਂਜੀ।
ਡਾਈਟ ਨੂੰ ਲੈ ਕੇ ਵੀ ਥੋੜਾ ਕੌਨਸ਼ੀਅਸ ਹੀ ਹੈ Bhavay Batra।
ਹਾਂਜੀ।
ਤੇ ਹੋਰ ਕੀ ਫਿਊਚਰ ਪਲਾਨ ਨੇ, ਸੁਪਨਾ ਕੀ ਹੈ?
ਹਾਂਜੀ, ਮੈਂ ਅੱਗੇ ਜਾ ਕੇ IPS ਅਫਸਰ ਬਣਨਾ ਚਾਹੁੰਦਾ ਵਾਂ ਅਤੇ ਉਹਨੂੰ ਮੈਂ ਆਪਣਾ ਪ੍ਰੋਫੈਸ਼ਨ ਬਣਾਉਣਾ ਚਾਹੁੰਦਾ ਅਤੇ ਡਰਾਇੰਗ ਨੂੰ ਮੈਂ ਸ਼ੌਂਕ ਦੇ ਤੌਰ 'ਤੇ ਰੱਖਣਾ ਚਾਹੁੰਦਾ, ਬਟ ਡਰਾਇੰਗ ਨੂੰ ਮੈਂ ਕਦੇ ਛੱਡਾਂਗਾ ਨਹੀਂ, ਨਾਲ ਦੇ ਨਾਲ ਕਰਦੇ ਰਹੂੰਗਾ।
ਅੱਛਾ, ਇੱਕ ਪਾਸੇ ਤੁਹਾਨੂੰ ਡਰਾਇੰਗ ਕਰਨ ਦਾ ਪੈਸ਼ਨ ਆ ਤੇ ਦੂਸਰੇ ਪਾਸੇ ਤੁਹਾਡੇ ਜਿਹੜੇ ਸੁਪਨੇ ਆ, ਤੁਹਾਡਾ ਗੋਲ ਹੈ, ਉਹ ਇਸ ਤੋਂ ਬਿਲਕੁਲ ਓਪੋਜ਼ਿਟ ਆ।
ਹਾਂਜੀ।
ਕਿੱਦਾਂ ਤੁਸੀਂ ਮੈਨੇਜ ਕਰੋਗੇ ਅੱਗੇ ਜਾ ਕੇ ਇਹਨਾਂ ਚੀਜ਼ਾਂ ਨੂੰ?
ਹਾਂਜੀ, ਮਤਲਬ ਮੈਂ ਡਰਾਇੰਗ ਨੂੰ ਸਟਾਰਟ ਹੀ ਇਸ ਲਈ ਕੀਤਾ ਤਾਂ ਕਿ ਮੈਨੂੰ ਇੱਕ ਮਤਲਬ ਮੇਰੇ ਮਾਇੰਡ ਨੂੰ ਖੁਸ਼ੀ ਹੋਵੇ, ਮਤਲਬ ਇੱਕ ਸ਼ੌਂਕ ਬਣ ਜਾਏ ਮੇਰਾ ਬਹੁਤ ਵਧੀਆ। ਅਤੇ ਮਤਲਬ ਮੈਂ ਸਟਾਰਟਿੰਗ ਤੋਂ ਹੀ IPS ਹੀ ਸੋਚਿਆ ਹੋਇਆ ਅਤੇ ਮੈਂ ਬਸ ਡਰਾਇੰਗ ਨੂੰ ਸ਼ੌਂਕ ਦੇ ਤੌਰ 'ਤੇ ਰੱਖਣਾ ਚਾਹੁੰਦਾ, ਇਸ ਨੂੰ ਅੱਗੇ ਨਹੀਂ ਲੈ ਕੇ ਜਾਣਾ ਚਾਹੁੰਦਾ।
ਅੱਛਾ, ਇੱਕ ਸ਼ੌਂਕ ਦੇ ਤੌਰ ਤੇ ਤੁਹਾਨੂੰ ਇੰਨੀ ਪ੍ਰਸ਼ੰਸਾ ਮਿਲ ਰਹੀ ਹੈ, ਤੁਹਾਡਾ ਇੰਨਾ ਨਾਮ ਹੋ ਰਿਹਾ, ਤੁਹਾਡਾ ਇਹ ਮਾਂ ਪਿਓ ਨੂੰ ਜੱਗ ਵਿੱਚ ਲੋਕੀ ਜਾਣ ਰਹੇ ਨੇ, ਉਹਨਾਂ ਨੂੰ ਸਪੈਸ਼ਲ ਮਿਲਣ ਆਉਂਦੇ ਨੇ, ਉਹ ਲੋਕਾਂ ਨੂੰ ਸਪੈਸ਼ਲ ਮਿਲਣ ਜਾਂਦੇ ਨੇ। ਕਦੀ ਇਨ ਫਿਊਚਰ ਇੱਦਾਂ ਦਾ ਹੋਵੇ ਕਿ IPS officer ਤੋਂ ਲਹਿੰਦਾ ਤੁਸੀਂ ਆਪਣੇ ਇਸ ਪੈਸ਼ਨ ਨੂੰ ਪ੍ਰੋਫੈਸ਼ਨ 'ਚ ਡਾਇਵਰਟ ਕਰਨਾ ਹੋਵੇ, ਹੋ ਸਕਦਾ ਹੈ, ਪੋਸੀਬਿਲਿਟੀ ਹੈ?
ਨਹੀਂ, ਹਾਂਜੀ, ਅਗਰ ਇੱਦਾਂ ਦੀ ਕੋਈ ਆਫਰ ਟਾਈਪ ਆਵੇ ਕਿ ਮਤਲਬ ਜਿਹੜੀ ਕਾਫੀ ਵਧੀਆ ਹੋ, ਜਿੰਨਾ ਮੇਰਾ ਟੈਲੈਂਟ ਹੈ ਉਹ ਬਹੁਤ ਅੱਗੇ ਤੱਕ ਜਾ ਪਾਏ, ਅਤੇ ਸ਼ਾਇਦ ਮੈਂ ਡਰਾਇੰਗ ਨੂੰ ਇੱਕ ਤਰ੍ਹਾਂ ਦਾ ਪ੍ਰੋਫੈਸ਼ਨ ਬਣਾ ਪਾਵਾਂ, ਨਹੀਂ ਤਾਂ ਮੇਨ ਮੇਰਾ IPS ਅਫਸਰ ਹੀ ਹੈ।
ਅੱਛਾ, IPS officer ਹੀ ਕਿਉਂ ਬਣਨਾ Bhavay Batra ਨੇ?
ਹਾਂਜੀ, ਜਦੋਂ ਮੈਂ ਗੁਰਪ੍ਰੀਤ ਸਿੰਘ ਭੁੱਲਰ ਸਰ ਜੀ ਨੂੰ ਮਿਲਿਆ ਸੀਗਾ ਫੋਟੋ ਪ੍ਰੈਜੈਂਟ ਕਰਨ ਲਈ, ਉਦੋਂ ਮੈਂ ਉਹਨਾਂ ਦਾ ਦੇਖਿਆ ਸੀ ਕਿ ਉਹਨਾਂ ਦੀ ਕਾਫੀ ਰਿਸਪੈਕਟ ਹੈ, ਉਹਨਾਂ ਦਾ ਆਫਿਸ ਬਹੁਤ ਵਧੀਆ ਅਤੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਪਾਵਰ ਹੈ ਅਤੇ ਇਹ ਚੀਜ਼ ਦੇਖ ਕੇ ਕਿ ਮੈਂ ਸੋਚਿਆ ਸੀ ਕਿ ਮੈਂ ਵੀ ਇਹਨਾਂ ਵਰਗਾ ਹੀ ਬਣਨਾ ਚਾਹੁੰਦਾ।
ਅੱਛਾ, ਇਨ ਫਿਊਚਰ ਜੇ ਇੱਦਾਂ ਹੋ ਗਿਆ ਕਿ ਉਹ ਉਸ ਚੀਜ਼ਾਂ ਦੀ ਸਟੱਡੀ ਕਰਨ ਨੂੰ ਜਾਂ ਉਹ ਜਰਨੀ ਤੈਅ ਕਰਨ ਨੂੰ ਕਾਫੀ ਮੁਸ਼ਕਿਲਾਂ ਵੀ ਆਉਣਗੀਆਂ, ਔਕੜਾਂ ਵੀ ਆਉਣਗੀਆਂ, ਕਿਉਂਕਿ ਜ਼ਿੰਦਗੀ ਦਾ ਨਾਮ ਹੀ ਸਟਰਗਲ ਹੈ, ਸੰਘਰਸ਼ ਕਰਨਾ ਹੈ, ਤੇ ਫਿਰ ਕਿੱਦਾਂ ਆਪਣੇ ਪੈਸ਼ਨ ਨੂੰ ਤੁਸੀਂ ਜ਼ਿੰਦਾ ਰੱਖੋਗੇ?
ਹਾਂਜੀ। ਹਾਂਜੀ, ਮਤਲਬ IPS ਅਫਸਰ ਬਣਨਾ ਮਤਲਬ ਇੰਨਾ ਸੌਖਾ ਕੰਮ ਨਹੀਂ ਹੈ, ਕਾਫੀ ਜ਼ਿਆਦਾ ਪੜ੍ਹਾਈ ਕਰਨੀ ਪੈਂਦੀ ਹੈ।
ਹਾਂ, ਮੈਂ ਉਹੀ ਕਹਿ ਰਹੀ ਹਾਂ, ਬਿਲਕੁਲ।
ਬਟ ਪੜ੍ਹਾਈ ਦਾ ਜਿਹੜਾ ਸਟਰੈਸ ਉਹਨੂੰ ਘੱਟ ਕਰਨ ਦਾ ਤਰੀਕਾ ਡਰਾਇੰਗ ਹੀ ਹੈ ਅਤੇ ਇਸ ਕਰਕੇ ਮੈਨੂੰ ਡਰਾਇੰਗ ਕਰਨੀ ਹੀ ਪਏਗੀ ਆਪਣਾ ਮਾਇੰਡ ਫਰੈਸ਼ ਕਰਨ ਲਈ ਅਤੇ ਰਿਲੈਕਸ ਕਰਨ ਲਈ।
ਹੂੰ। ਅੱਛਾ, ਬਿਲਕੁਲ, ਤੁਸੀਂ ਆਪਣੇ ਮਨ 'ਚੋਂ ਮਾਈਂਡ ਸੈੱਟ ਕਰ ਲਿਆ ਕਿ ਮੈਂ ਜੇ ਆਪਣੇ ਮਾਈਂਡ ਨੂੰ ਰਿਲੈਕਸ ਕਰਨਾ ਹੈ ਜਾਂ ਕ੍ਰੀਏਟੀਵਿਟੀ ਆਪਣੇ ਮਾਈਂਡ 'ਚ ਲੈ ਕੇ ਆਉਣੀ ਹੈ ਤਾਂ ਇੱਕੋ ਇੱਕ ਜਿਹੜਾ ਇਹਦਾ ਰਸਤਾ ਹੈ ਉਹ ਮੇਰਾ ਡਰਾਇੰਗ ਕਰਨਾ ਹੈ।
ਹਾਂਜੀ। ਹਾਂਜੀ। ਹਾਂਜੀ, ਡਰਾਇੰਗ ਹੀ ਹੈ। ਮੈਂ ਸਟਰੈਸ ਫਰੀ ਰਹਿਣ ਦਾ ਤਰੀਕਾ ਡਰਾਇੰਗ ਹੀ ਹੈ।
ਅੱਛਾ, ਤੁਹਾਡੇ ਪੇਰੈਂਟਸ ਨੂੰ ਜਦੋਂ ਲੋਕੀ ਜਾਣਦੇ ਨੇ, ਕਿਉਂਕਿ ਇੱਦਾਂ ਹੁੰਦਾ ਹੈ ਕਿ ਪੇਰੈਂਟਸ ਤੋਂ ਬੱਚਿਆਂ ਨੂੰ ਜਾਣਿਆ ਜਾਂਦਾ ਹੈ, ਪਰ ਇੱਥੇ ਉਲਟ ਹੈ, ਭਵਿਆ ਦੇ ਪੇਰੈਂਟਸ ਨੂੰ ਜਿਹੜਾ ਸੰਸਾਰ ਹੈ, ਸਮਾਜ ਹੈ, ਉਹ ਭਵਿਆ ਦੇ ਨਾਮ ਤੋਂ ਜਾਣਦਾ ਹੈ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਸ ਚੀਜ਼ ਨੂੰ, ਕਿੰਨਾ ਕੁ ਪ੍ਰਾਊਡ ਫੀਲ ਕਰਦੇ ਹੋ?
ਹਾਂਜੀ, ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਅਤੇ ਮੇਰੇ ਤੋਂ ਜ਼ਿਆਦਾ ਮੇਰੇ ਪੇਰੈਂਟਸ ਨੂੰ ਪ੍ਰਾਊਡ ਫੀਲ ਹੁੰਦਾ ਕਿ ਉਹਨਾਂ ਨੂੰ ਉਹਨਾਂ ਦੇ ਬੱਚੇ ਦੇ ਨਾਮ ਤੋਂ ਜਾਣਿਆ ਜਾ ਰਿਹਾ ਅਤੇ ਮੇਰੇ ਪਾਪਾ ਮੇਰੀ ਕਾਫੀ ਤਾਰੀਫ ਕਰਦੇ ਆ ਕਿ ਮਤਲਬ ਤੂੰ ਇੰਨਾ ਨਾਮ ਕਮਾਇਆ ਅਤੇ ਮਤਲਬ ਮੈਨੂੰ ਤਾਂ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਆਪਣੇ ਆਪ 'ਤੇ।
ਹੂੰ। ਅੱਛਾ, ਫੈਮਿਲੀ 'ਚ ਤੁਹਾਡੇ ਕਿੰਨੇ ਤੁਸੀਂ ਭੈਣ ਭਰਾ ਹੋ?
ਹਾਂਜੀ, ਮੇਰੇ ਬ੍ਰਦਰ ਹੈ ਇੱਕ ਹੀ। ਹਾਂਜੀ, ਵੱਡੇ।
ਅੱਛਾ, ਵੱਡੇ ਨੇ ਛੋਟੇ ਨੇ? ਅੱਛਾ, ਵੱਡੇ ਬ੍ਰਦਰ। ਅੱਛਾ, ਫਿਰ ਤੁਹਾਨੂੰ ਸਪੈਸ਼ਲ ਟਰੀਟਮੈਂਟ ਮਿਲਦਾ ਹੈ ਕਿ ਭਵਿਆ ਕਰਕੇ ਇੰਨੀ ਰੈਪੂਟੇਸ਼ਨ 'ਚ ਸਾਡੇ 'ਚ ਵਾਧਾ ਹੋਇਆ ਜਾਂ ਲੋਕੀ ਸਾਨੂੰ ਜਾਣਦੇ ਨੇ?
ਹਾਂਜੀ। ਹਾਂਜੀ, ਉਹ ਤਾਂ ਉਹਨਾਂ ਦਾ ਹੁੰਦੇ ਆ ਕਿ ਉਹਨਾਂ ਦੇ ਨਹੀਂ ਨਹੀਂ, ਲੜਾਈ ਨਹੀਂ ਹੁੰਦੀ।
ਲੜਾਈ ਤਾਂ ਨਹੀਂ ਹੁੰਦੀ ਦੋਵਾਂ ਭਰਾਵਾਂ ਦੀ? ਚਲੋ, ਇਹ ਬਹੁਤ ਵਧੀਆ ਗੱਲ ਆ। ਵੈਸੇ ਮਾੜੀਆਂ ਮੋਟੀਆਂ ਤਾਂ ਭਰਾਵਾਂ ਦੀਆਂ ਚੱਲਦੀਆਂ ਰਹਿੰਦੀਆਂ ਹੁੰਦੀਆਂ, ਹਾਸਾ ਮਜ਼ਾਕ।
ਹਾਂਜੀ।
ਤੇ ਸਪੈਸ਼ਲ ਟਰੀਟਮੈਂਟ ਫਿਰ ਮਿਲਦਾ ਹੈ ਤੁਹਾਨੂੰ?
ਸਪੈਸ਼ਲ ਟਰੀਟਮੈਂਟ ਮਤਲਬ ਹਾਂਜੀ, ਮਤਲਬ ਤਾਰੀਫ ਤਾਂ ਮੇਰੇ ਭਈਆ ਵੀ ਕਰਦੇ ਕਾਫੀ ਜ਼ਿਆਦਾ ਕਿ ਇਹਦੇ ਕਰਕੇ ਇੰਨੇ ਲੋਕ, ਇੰਨੇ ਸਾਡੇ ਲਿੰਕ ਬਣੇ, ਇੰਨੇ ਲੋਕ ਸਾਨੂੰ ਜਾਣਦੇ ਅਤੇ ਤਾਰੀਫ ਤਾਂ ਸਾਰੇ ਹੀ ਕਰਦੇ ਘਰ ਦੇ।
ਹੂੰ। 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 ਅੱਛਾ, ਜਦੋਂ ਤੁਸੀਂ ਉਹ ਕਹਿੰਦੇ ਨਾ ਤੁਸੀਂ IPS officer ਬਣਨਾ, ਜਦੋਂ ਤੁਸੀਂ ਉਹਨਾਂ ਨੂੰ ਜਿਨ੍ਹਾਂ ਦਾ ਤੁਸੀਂ ਨਾਮ ਲਿਆ ਉਹਨਾਂ ਨੂੰ ਮਿਲਣ ਗਏ ਹੋ, ਉਹਨਾਂ ਆਫੀਸਰਸ ਨੂੰ ਮਿਲਣ ਗਏ ਆ, ਤਾਂ ਕਿੱਦਾਂ ਉਹਨਾਂ ਨੇ ਤੁਹਾਨੂੰ ਪ੍ਰੇਜ਼ ਕੀਤਾ? ਠੀਕ ਠਾਕ ਮਿਲੇ ਉਹ ਤੁਹਾਨੂੰ, ਗੱਲਬਾਤ?
ਹਾਂ, ਠੀਕ ਠਾਕ ਨਹੀਂ, ਉਹ ਮੈਨੂੰ ਮਤਲਬ ਸਾਰੇ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਮਿਲੇ ਕਿ ਮਤਲਬ ਉਹਨਾਂ ਦੇ ਮਤਲਬ ਕਾਫੀ ਉਹਨੂੰ ਬਲੀਵ ਨਹੀਂ ਹੋਇਆ ਸੀ ਕਿ ਇੱਕ ਛੋਟਾ ਜਿਹਾ ਬੱਚਾ ਸਾਡੇ ਬਾਰੇ ਇਹਨੂੰ ਪਤਾ ਅਤੇ ਸਾਡੀ ਡਰਾਇੰਗ ਬਣਾ ਕੇ ਲੈ ਕੇ ਆਇਆ ਅਤੇ ਉਹਨਾਂ ਨੇ ਮੇਰੇ ਆਰਟ ਨੂੰ ਕਾਫੀ ਜ਼ਿਆਦਾ ਸਪੋਰਟ ਕੀਤਾ, ਐਪਰੀਸ਼ੀਏਟ ਕੀਤਾ ਤਾਂ ਕਿ ਮੈਂ ਹੋਰ ਅੱਗੇ ਤੱਕ ਜਾ ਪਾਵਾਂ ਡਰਾਇੰਗ ਦੇ ਵਿੱਚ ਅਤੇ ਕਾਫੀ ਪਿਆਰ ਨਾਲ ਮੈਨੂੰ ਸਾਰੇ ਮਿਲੇ।
ਹੂੰ। ਐਪਰੀਸ਼ੀਏਟ ਕੀਤਾ ਤੁਹਾਨੂੰ ਪ੍ਰੋਪਰ।
ਹਾਂਜੀ।
ਤੇ ਉਸ ਟਾਈਮ ਭਵਿਆ ਦੀ ਏਜ ਕਿੰਨੀ ਸੀ?
ਹਾਂਜੀ, ਮਤਲਬ ਇਹ ਤਾਂ ਏਜ ਮਤਲਬ ਮੈਂ ਸਟਾਰਟਿੰਗ ਤੋਂ ਹੀ ਫੋਟੋ ਪ੍ਰੈਜੈਂਟ ਕਰਦਾ ਆ ਰਿਹਾ। ਜਦੋਂ ਮੈਂ ਗੁਰਪ੍ਰੀਤ ਸਿੰਘ ਭੁੱਲਰ ਸਰ ਜੀ ਨੂੰ ਜਦੋਂ ਮੈਂ ਮਿਲਿਆ ਸੀਗਾ, ਉਦੋਂ ਮੈਂ 9 ਸਾਲ ਦਾ ਸੀਗਾ।
ਹੂੰ।
ਫਿਰ ਹੌਲੀ ਹੌਲੀ ਮੇਰੀ ਏਜ ਵੱਧਦੀ ਗਈ ਅਤੇ ਮੈਂ ਹੋਰ ਲੋਕਾਂ ਨੂੰ ਮਿਲਦਾ ਗਿਆ।
ਹੂੰ। ਅੱਛਾ, ਤੁਸੀਂ ਸੰਤ ਸੀਚੇਵਾਲ ਜੀ ਦਾ ਵੀ ਪੋਰਟਰੇਟ ਬਣਾਇਆ ਸੀ, ਉਹਨਾਂ ਨੂੰ ਵੀ ਤੁਸੀਂ ਪਰਸਨਲੀ ਵਿਜ਼ਿਟ ਕੀਤਾ ਆ?
ਹਾਂਜੀ। ਹਾਂਜੀ, ਉਹਨਾਂ ਨੂੰ ਵੀ ਮੈਂ ਤਿੰਨ ਚਾਰ ਵਾਰ ਮਿਲ ਚੁੱਕਾ। ਉਹਨਾਂ ਨੂੰ ਮੈਂ ਦੋ ਪੋਰਟਰੇਟਸ ਬਣਾਏ ਸੀਗੇ ਕਲਰਫੁਲ, ਉਹਨਾਂ ਨੂੰ ਮੈਂ ਪ੍ਰੈਜੈਂਟ ਕੀਤੇ ਸੀਗੇ ਅਤੇ ਉਹਨਾਂ ਦੇ ਮੈਂ ਪੋਰਟਰੇਟ ਇਸ ਕਰਕੇ ਬਣਾਇਆ ਸੀਗਾ ਤਾਂ ਕਿ ਕਿਉਂਕਿ ਉਹ ਬਹੁਤ ਸਮਾਜ ਸੇਵਾ ਕਰਦੇ, ਪੇੜ ਪੌਦੇ ਲਗਾਉਂਦੇ ਹੈ ਅਤੇ ਜਿਹੜੀ ਉਹਨਾਂ ਦੀ ਵਹੀ ਸੀਗੀ ਉਹ ਵੀ ਉਹਨਾਂ ਨੇ ਇੰਨੇ ਸਾਲ ਲਗਾ ਕੇ ਸਾਫ਼ ਕੀਤੀ ਸੀਗੀ, ਅਤੇ ਇਸ ਚੀਜ਼ ਤੋਂ ਮੈਂ ਕਾਫੀ ਜ਼ਿਆਦਾ ਇੰਸਪਾਇਰ ਹੋਇਆ ਸੀਗਾ ਅਤੇ ਫਿਰ ਮੈਂ ਉਹਨਾਂ ਦੀਆਂ ਪੋਰਟਰੇਟਸ ਬਣਾ ਕੇ ਉਹਨਾਂ ਨੂੰ ਮਿਲਿਆ ਸੀਗਾ।
Bhavay Batra ਦੇ ਕਰੰਟ ਪ੍ਰੋਜੈਕਟ ਜਿਹੜੇ ਚੱਲ ਰਹੇ ਨੇ?
ਹਾਂਜੀ, ਮੈਂ ਕਰੰਟ ਗੁਰੂ ਤੇਗ ਬਹਾਦਰ ਜੀ ਦੀ ਪੋਰਟਰੇਟ ਬਣਾਈ ਹੈ, ਕਾਫੀ ਵੱਡੀ ਹੈ ਉਹ, ਅਤੇ ਉਹ ਮੈਂ ਐਕਰੈਲਿਕ ਕਲਰਸ ਉਹ 'ਚ ਮੇਨ ਯੂਜ਼ ਕੀਤੇ, ਵਿੱਚ ਵਿੱਚ ਪੈਨਸਲ ਕਲਰਸ ਵੀ।
ਅੱਛਾ, ਜਦੋਂ ਕੋਈ ਪ੍ਰੋਜੈਕਟ ਸ਼ੁਰੂ ਕਰਦੇ ਹੋ ਤੁਸੀਂ ਕਿੱਦਾਂ ਚੂਜ਼ ਕਰਦੇ ਹੋ ਕਲਰਸ ਨੂੰ, ਥੀਮ ਕਿੱਦਾਂ ਚੂਜ਼ ਕਰਦੇ ਹੋ?
ਹਾਂਜੀ। ਹਾਂਜੀ, ਕਲਰਸ ਮਤਲਬ ਮੈਂ ਹੁਣ ਤਾਂ ਪਹਿਲਾਂ ਪਹਿਲਾਂ ਮੈਂ ਪੈਨਸਲ ਕਲਰ ਯੂਜ਼ ਕਰਦਾ ਸੀਗਾ, ਫਿਰ ਮੈਂ ਮਿਕਸ ਬਣਾਉਣੇ ਸ਼ੁਰੂ ਕੀਤੇ ਪੋਸਟਰ ਕਲਰ ਅਤੇ ਪੈਨਸਲ ਕਲਰ ਨਾਲ, ਪਰ ਹੁਣ ਮੇਨਲੀ ਮੈਂ ਐਕਰੈਲਿਕ ਕਲਰਸ ਹੀ ਬਣਾਉਂਦਾ।
ਹੂੰ ਹੂੰ
ਕਦੀ ਕਦੀ ਮੈਂ ਮਿਕਸ ਵੀ ਬਣਾ ਲੈਂਦਾ, ਬਟ ਜਿਹੜੇ ਐਕਰੈਲਿਕ ਕਲਰਸ ਆ ਉਹਨਾਂ ਦੀ ਗ੍ਰੇਸ ਬਹੁਤ ਜ਼ਿਆਦਾ ਆਉਂਦੀ, ਕਾਫੀ ਮਤਲਬ ਬਰਾਈਟ ਲੱਗਦੇ ਆ ਉਹ ਕਲਰਸ, ਅਤੇ ਜ਼ਿਆਦਾਤਰ ਮੈਂ ਹੁਣ ਐਕਰੈਲਿਕ ਕਲਰਸ ਯੂਜ਼ ਕਰਦਾ।
ਹੂੰ ਅੱਛਾ ਭਵਿਆ, ਸਟਾਰਟਿੰਗ ਵਿੱਚ ਤੁਸੀਂ ਦੱਸਿਆ ਕਿ ਤੁਸੀਂ ਆਪਣੇ ਮਦਰ ਤੋਂ ਇੰਸਪਾਇਰ ਹੋਏ ਹੋ, ਕਿ ਤੁਹਾਡੇ ਮਦਰ ਵੀ ਸ਼ਾਇਦ ਡਰਾਇੰਗ ਵਗੈਰਾ ਕਰਦੇ ਸੀ।
ਹਾਂਜੀ, ਮੇਰੇ ਮਦਰ ਵੀ ਆਰਟ ਦੇ ਟੀਚਰ ਨੇ ਅਤੇ ਉਹ ਵੀ ਉਹਨਾਂ ਦੇ ਵੀ ਆਪਣੇ ਕੋਲਜ ਟਾਈਮ 'ਚ ਅਤੇ ਹੁਣ ਵੀ ਕਾਫੀ ਸਾਰੇ ਉਹਨਾਂ ਨੇ ਡਰਾਇੰਗਸ ਬਣਾਈਆਂ ਹੋਈਆਂ ਸਕੈਚ ਬੁੱਕ ਦੇ ਵਿੱਚ, ਅਤੇ ਉਹਨਾਂ ਨੇ ਮੈਨੂੰ ਦਿਖਾਈਆਂ ਸੀਗੀਆਂ ਆਪਣੀਆਂ ਡਰਾਇੰਗਜ਼ਾਂ ਸਕੈਚ ਬੁੱਕ ਦੇ ਵਿੱਚ, ਅਤੇ ਉਹਨਾਂ ਨੂੰ ਦੇਖ ਕੇ ਮੈਂ ਕਾਫੀ ਇੰਸਪਾਇਰ ਹੋਇਆ ਸੀਗਾ ਕਿ ਮੇਰੇ ਮੰਮਾ ਵੀ ਇੰਨੀ ਵਧੀਆ ਬਣਾਉਂਦੇ ਅਤੇ ਮੈਂ ਵੀ ਬਣਾ ਸਕਦਾ ਹਾਂ।
ਓਕੇ। ਹੂੰ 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 ਅੱਛਾ, ਆਫ ਸਕਰੀਨ ਤੁਹਾਡੇ ਪੇਰੈਂਟਸ ਨਾਲ ਗੱਲ ਹੋ ਰਹੀ ਸੀ ਕਿ ਜਿਹੜਾ ਤੁਹਾਡਾ ਵੱਡਾ ਬ੍ਰਦਰ ਹੈ ਉਹ ਵੀ ਪਹਿਲਾਂ ਡਰਾਇੰਗ ਇੱਦਾਂ ਸਕੈਚਸ ਵਗੈਰਾ ਤਿਆਰ ਕਰਦੇ ਹੁੰਦੇ ਸੀ, ਫਿਰ ਉਹਨਾਂ ਨੇ ਕੰਟੀਨਿਊ ਨਹੀਂ ਕੀਤਾ।
ਹਾਂਜੀ। ਹਾਂਜੀ, ਮੇਰੇ ਬ੍ਰਦਰ ਵੀ ਪਹਿਲੇ ਕਾਫੀ ਸੁੰਦਰ ਸੁੰਦਰ ਪੇਂਟਿੰਗਸ ਬਣਾਉਂਦੇ ਸੀਗੇ ਅਤੇ ਉਹਨਾਂ ਨੇ ਵੀ ਥੋੜ੍ਹੇ ਮਹੀਨੇ ਜਿਹੜੇ ਵੇਦ ਪ੍ਰਕਾਸ਼ ਦੁੱਗਲ ਸਰ ਨੇ ਉਹਨਾਂ ਤੋਂ ਟ੍ਰੇਨਿੰਗ ਲਿੱਤੀ ਸੀਗੀ, ਅਤੇ ਉਹ ਵੀ ਕਾਫੀ ਜ਼ਿਆਦਾ ਵਧੀਆ ਕਲਰਫੁੱਲ ਅਤੇ ਬਲੈਕ ਐਂਡ ਵਾਈਟ ਪੇਂਟਿੰਗਸ ਬਣਾਉਂਦੇ ਸੀਗੇ, ਬਟ ਬਾਅਦ 'ਚੋਂ ਪੜ੍ਹਾਈ ਦੇ ਪ੍ਰੈਸ਼ਰ ਕਰਕੇ ਉਹਨਾਂ ਨੇ ਉਹ ਛੱਡਤਾ ਸੀਗਾ।
ਜੀ। ਹੂੰ। ਅੱਛਾ, ਫਿਰ Bhavay Batra ਇਸ ਚੀਜ਼ ਨੂੰ ਕਿੱਦਾਂ ਫਿਰ ਇਨ ਫਿਊਚਰ ਮੈਨੇਜ ਕਰੇਗਾ?
ਹਾਂਜੀ, ਮਤਲਬ ਮੇਰੇ ਜਿਹੜੇ ਬ੍ਰਦਰ ਸੀਗੇ ਉਹਨਾਂ ਨਾਲ ਬਾਅਦ 'ਚੋਂ ਧਿਆਨ ਵੀ ਹਟ ਗਿਆ ਸੀਗਾ ਡਰਾਇੰਗ ਤੋਂ, ਬਟ ਮੈਂ ਕਾਫੀ ਜ਼ਿਆਦਾ ਹੁਣ ਕਨੈਕਟਡ ਫੀਲ ਕਰਦਾ ਡਰਾਇੰਗ ਤੋਂ ਅਤੇ ਮੈਂ ਗਰੰਟੀ ਹੈ ਕਿ ਮੈਂ ਡਰਾਇੰਗ ਨਹੀਂ ਛੱਡੂੰਗਾ।
<laughs> ਓਕੇ, ਇਹ ਤਾਂ ਤੁਹਾਡੀ ਆਪਣੀ ਕਾਲ ਹੋਏਗੀ। ਅੱਛਾ, ਮੈਨੂੰ ਇਹ ਦੱਸੋ, ਜਿੱਦਾਂ ਹੁਣ ਸਟੱਡੀ ਦਾ ਪ੍ਰੈਸ਼ਰ ਵੀ ਡੇ ਬਾਏ ਡੇ ਜਿੱਦਾਂ ਸਟੈਂਡਰਡ ਵੱਧਦੇ ਜਾਂਦੇ ਨੇ ਉਸ ਹਿਸਾਬ ਨਾਲ ਹੁੰਦਾ ਆ, ਤੇ ਬੱਚਿਆਂ ਦਾ ਜਿਹੜਾ ਇੰਟਰਸਟ ਹੁੰਦਾ ਅੱਜ ਕੱਲ੍ਹ ਦੇ ਬੱਚਿਆਂ ਦਾ ਫੋਨ 'ਚ gaming, indoor gaming, outdoor gaming 'ਚ ਹੁੰਦਾ ਹੈ, ਤੇ ਤੁਸੀਂ ਅਲੱਗ ਹੀ ਆ ਸਾਰੇ ਬੱਚਿਆਂ ਨਾਲੋਂ।
ਹਾਂਜੀ, ਮਤਲਬ ਮੈਂ ਇੱਦਾਂ ਨਹੀਂ ਕਿ ਮੈਂ ਬਿਲਕੁਲ ਨਹੀਂ ਖੇਡਦਾ, ਦਿਨ ਦੇ ਵਿੱਚ ਥੋੜ੍ਹੀ ਥੋੜ੍ਹੀ ਦੇਰ ਮੈਂ ਵੀ ਗੇਮਸ ਵਗੈਰਾ ਖੇਡ ਲੈਂਦਾ ਵਾਂ, ਬਟ ਮਤਲਬ ਮੈਂ ਇੱਕਦਮ ਐਡਿਕਟ ਨਹੀਂ ਹਾਂ ਉਸ ਚੀਜ਼ ਦੇ ਪਿੱਛੇ। ਮੈਂ ਮੇਨ ਚੀਜ਼, ਮੇਰਾ ਮੇਨ ਸ਼ੌਕ ਮੇਰਾ ਡਰਾਇੰਗ ਹੀ ਹੈ।
ਪ੍ਰਾਇਓਰਿਟੀ ਤੁਸੀਂ ਇਸ ਪੈਸ਼ਨ ਨੂੰ ਦਿੰਦੇ ਹੋ।
ਹਾਂਜੀ।
ਓਕੇ, ਤੇ ਮੈਨੂੰ ਹੁਣ ਤੁਸੀਂ ਇਹ ਦੱਸੋ ਕਿ ਬਹੁਤ ਸਾਰੀਆਂ ਤੁਸੀਂ ਪੇਂਟਿੰਗਸ ਬਣਾਈਆਂ, ਸਕੈਚਸ ਬਣਾਏ ਆ, ਪੋਰਟਰੇਟਸ ਬਣਾਏ ਆ, ਤੁਹਾਡੀ ਹੁਣ ਤੱਕ ਦੀ ਫੇਵਰੇਟ ਕਿਹੜੀ ਆ?
ਜੀ, ਮੇਰੀ ਸਾਰੀ ਫੇਵਰੇਟ ਹੈ, ਮੈਨੂੰ ਆਪਣੀ ਹਰ ਇੱਕ ਡਰਾਇੰਗ ਵਧੀਆ ਲੱਗਦੀ ਹੈ।
<laughs> ਬਿਲਕੁਲ, ਇੱਕ ਆਰਟਿਸਟ ਲਈ ਇਹ ਤਾਂ ਜੋ ਵੀ ਉਹ ਆਰਟ ਕਰਦਾ ਉਹਦੇ ਲਈ ਉਹ ਉਹਦੀ ਫੇਵਰੇਟ ਹੁੰਦੀ, ਪਰ ਫਿਰ ਵੀ ਕੋਈ ਇੱਕ ਜਿਹੜੀ ਕਹਿੰਦੇ ਨਾ ਪਸੰਦੀਦਾ ਵਾਲੀ।
ਹਾਂਜੀ।
ਹਾਂਜੀ, ਮਤਲਬ ਮੈਂ ਉਸਨੂੰ ਇਸ ਮਤਲਬ ਸੁੰਦਰਤਾ 'ਤੇ ਨਹੀਂ ਰੇਟ ਕਰੂੰਗਾ ਮੈਂ।
ਜੋ ਦਿਲ ਦੇ ਕਰੀਬ ਹੋਵੇ।
ਉਹ ਸੀਗੀ ਡਾਕਟਰ BR Ambedkar ji ਦੀ।
ਜੀ।
ਉਹ ਮੇਰੇ ਸਭ ਤੋਂ ਪਹਿਲਾ ਸਕੈਚ ਸੀਗਾ ਮੇਰਾ ਅਤੇ ਉਹ ਮੇਰਾ ਕਾਫੀ ਕਨੈਕਟਡ ਫੀਲ ਕਰਦਾ ਮੈਂ ਉਹਨਾਂ ਦਾ, ਕਿਉਂਕਿ ਉਹ ਮੇਰੀ ਪਹਿਲੀ ਸਕੈਚ ਸੀਗੀ।
ਅੱਛਾ, ਇੱਕ ਆਰਟਿਸਟ ਦੀ ਨਾ ਇਹ ਖੂਬੀ ਹੁੰਦੀ ਆ ਕਿ ਉਹ ਜਦੋਂ ਆਰਟ ਕਰਦਾ ਆ ਤੇ ਉਹਦੇ ਨਾਲ ਸ਼ਾਇਦ ਉਹਦੀ ਕੋਈ ਕਹਾਣੀ ਜੁੜੀ ਹੁੰਦੀ ਜਾਂ ਕੋਈ ਪਲ ਉਹਦੇ ਨਾਲ ਜੁੜਿਆ ਹੁੰਦਾ। ਕੁਛ ਇੱਦਾਂ ਦੀ ਮੂਮੈਂਟ ਤੁਹਾਡੀ ਰਹੀ ਹੈ ਕਿਸੇ ਪੇਂਟਿੰਗ ਨੂੰ, ਸਕੈਚ ਨੂੰ ਲੈ ਕੇ?
ਹਾਂਜੀ, ਮਤਲਬ ਮੂਮੈਂਟ ਇਮੋਸ਼ਨਸ ਮੇਰੇ ਮਤਲਬ ਇੱਦਾਂ ਦਾ ਨਹੀਂ, ਮੈਂ ਸਾਰੇ ਜਿਹੜੇ ਮਹਾਂਪੁਰਸ਼ ਨੇ, ਆਫਿਸਰਸ ਨੇ, ਸਾਰਿਆਂ ਨੂੰ ਮੈਂ ਨੈੱਟ 'ਤੇ ਹੀ ਦੇਖ ਕੇ ਉਹਨਾਂ ਦੀ ਰਿਸਰਚ ਕਰਦਾ ਅਤੇ ਉਹਦੇ ਬਾਰੇ ਮੈਂ ਬਣਾਉਂਦਾ ਉਹਨਾਂ ਦੀ ਪੋਰਟਰੇਟਸ।
ਕੁਛ ਇਮੋਸ਼ਨਸ ਰਹੇ ਹੋਣ?
ਪਰ ਮਤਲਬ ਮੈਂ ਜੇ ਨਾਨਾ ਜੀ ਦੀ ਬਣਾਈ ਸੀ ਮੈਂ ਆਪਣੇ, ਉਹ ਕਾਫੀ ਇਮੋਸ਼ਨਸ ਨਾਲ ਸੀਗੀ, ਕਿਉਂਕਿ ਮੇਰੇ ਮੰਮਾ ਵੀ ਕਾਫੀ ਕਹਿ ਰਹੇ ਸੀਗੇ ਮੈਨੂੰ, ਰਿਕੁਐਸਟ ਕਰ ਰਹੇ ਸੀਗੇ ਅਤੇ ਮੈਨੂੰ ਵੀ ਕਾਫੀ ਜ਼ਿਆਦਾ ਫੀਲ ਹੋ ਰਿਹਾ ਸੀਗਾ ਕਿ ਮੈਂ ਆਪਣੇ ਨਾਨਾ ਜੀ ਦੀ ਪੋਰਟਰੇਟ ਬਣਾ ਰਿਹਾ।
ਇਮੋਸ਼ਨਸ ਨਾਲ, ਬਿਲਕੁਲ। ਅੱਛਾ, ਸਾਡੇ ਪੇਰੈਂਟਸ ਨਾਲ ਗੱਲ ਹੋਈ ਹੈ, ਜਦੋਂ ਤੁਸੀਂ ਉਹ ਨਾਨਾ ਜੀ ਦਾ ਉਹ ਬਣਾਉਂਦੇ ਹੋ, ਸਕੈਚ ਬਣਾਉਂਦੇ ਹੋ ਤੇ ਆਪਣੀ ਫੈਮਿਲੀ ਨੂੰ ਦਿਖਾਉਂਦੇ ਹੋ ਤੇ ਉਹ ਕਾਫੀ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਨੇ।
ਹਾਂਜੀ, ਮਤਲਬ ਸਭ ਤੋਂ ਜ਼ਿਆਦਾ ਇਮੋਸ਼ਨਲ ਤਾਂ ਮੰਮਾ ਹੀ ਹੋਏ ਸੀ, ਕਿਉਂਕਿ ਉਹਨਾਂ ਦੇ ਫਾਦਰ ਸੀ ਅਤੇ ਮੈਂ ਮੇਨ ਆਪਣੇ ਮੰਮਾ ਕਰਕੇ ਹੀ ਉਹ ਉਹਨਾਂ ਨੂੰ ਗਿਫਟ ਦੇ ਤੌਰ 'ਤੇ ਇੱਕ ਉਹਨਾਂ ਦੇ ਲਈ ਪੋਰਟਰੇਟ ਬਣਾਇਆ ਸੀਗਾ।
ਅੱਛਾ, ਕਦੀ ਪੇਰੈਂਟਸ ਨੇ ਇਹ ਨਹੀਂ ਕਿਹਾ ਵੀ ਸਾਡੀ ਤਾਂ ਬਣਾਈ ਨਹੀਂ?
ਨਹੀਂ, ਪੇਰੈਂਟਸ ਇੱਦਾਂ ਨਹੀਂ ਕਹਿੰਦੇ ਕਦੇ।
ਅੱਛਾ, ਉਹਦਾ ਲਾਈਵ ਸਕੈਚਿੰਗ ਕਰ ਲੈਂਦੇ ਤੁਸੀਂ ਲਾਈਵ?
ਲਾਈਵ ਸਕੈਚਿੰਗ ਮੈਂ ਹਾਲੇ ਤੱਕ ਤਾਂ ਨਹੀਂ ਕੀਤੀ ਕਦੇ ਵੀ, ਬਟ ਮੇਰੇ ਫਿਊਚਰ ਪਲਾਨਸ ਹੈਗੇ ਆ।
ਓਕੇ। Bhavay Batra ਨੇ ਆਲਰੇਡੀ ਦੋ ਵਰਲਡ ਰਿਕਾਰਡ ਬਣਾਏ ਹੋਏ ਨੇ। ਉਸ ਤੋਂ ਇਲਾਵਾ Bhavay Batra ਅੱਗੇ ਕੀ ਫਿਊਚਰ ਗੋਲਸ ਨੇ ਇਸ ਪੈਸ਼ਨ ਨੂੰ ਲੈ ਕੇ?
ਹਾਂਜੀ, ਮੈਂ ਅੱਗੇ ਜਾ ਕੇ ਹੋਰ ਵੀ ਜਿਹੜੇ ਵਰਲਡ ਰਿਕਾਰਡਸ ਨੇ ਉਹਨਾਂ ਨੂੰ ਹੋਰ ਵੀ ਗੇਨ ਕਰੂੰਗਾ ਅਤੇ ਕਾਫੀ ਜ਼ਿਆਦਾ ਹੋਰ ਵੀ ਨਵੇਂ ਨਵੇਂ ਲੋਕਾਂ ਨੂੰ ਮਿਲਦਾ ਰਹੂੰਗਾ, ਆਪਣੇ ਆਪਣੇ ਡਰਾਇੰਗ ਨੂੰ ਹੋਰ ਜ਼ਿਆਦਾ ਇੰਪਰੂਵ ਕਰੂੰਗਾ, ਟੈਕਨੀਕਸ ਨੂੰ, ਅਤੇ ਜ਼ਿਆਦਾ ਤੋਂ ਜ਼ਿਆਦਾ ਵੱਡੀ ਪੋਰਟਰੇਟਸ ਬਣਾਉਣ ਦੇ ਟਰਾਈ ਕਰੂੰਗਾ।
ਅੱਛਾ, ਜਿਹੜੀ ਤੁਸੀਂ ਹੁਣ ਤੁਹਾਡਾ ਰੀਸੈਂਟ ਚੱਲ ਹੀ ਰਿਹਾ, ਜਿਹੜਾ ਕਰੰਟ ਤੁਹਾਡਾ ਚੱਲ ਰਿਹਾ ਪ੍ਰੋਜੈਕਟ, ਉਹ ਕੀ ਹੈ ਤੇ ਉਹ ਕਿਸ ਦੇ ਲਈ ਬਣਾ ਰਹੇ ਹੋ ਤੇ ਉਹ ਕਿੱਥੇ ਜਾਏਗਾ? ਕਿਉਂਕਿ ਤੁਸੀਂ ਪਰਸਨਲੀ ਵਿਜ਼ਿਟ ਕਰਕੇ ਉਹ ਦੇਖ ਕੇ ਵੀ ਆਉਂਦੇ ਹੋ ਨਾ।
ਹਾਂਜੀ, ਮੈਂ ਹਾਲੇ ਤਾਂ ਗੁਰੂ ਤੇਗ ਬਹਾਦਰ ਜੀ ਦੀ ਇੱਕ ਪੇਂਟਿੰਗ ਬਣਾਈ ਹੈ ਐਕਰੈਲਿਕ ਕਲਰਸ ਨਾਲ। ਉਹ ਮੈਨੂੰ ਕਾਫੀ ਟਾਈਮ ਲੱਗਿਆ ਬਣਾਉਣ 'ਚ ਅਤੇ ਕਾਫੀ ਮੈਂ ਆਪਣੀ ਮਿਹਨਤ ਲਗਾਈ ਹੈ ਉਹਦੇ ਵਿੱਚ, ਅਤੇ ਉਹ ਬਹੁਤ ਜ਼ਿਆਦਾ ਸਾਈਜ਼ ਦੇ ਵਿੱਚ ਕਾਫੀ ਵੱਡੀ ਹੈ। ਅਤੇ ਹਾਲੇ ਤੱਕ ਮੇਰਾ ਕੋਈ ਇੱਦਾਂ ਪਲੈਨ ਨਹੀਂ ਹੈ ਕਿਸੇ ਦੇਣ 'ਚ, ਬਟ ਕੋਈ ਕਿਸੇ ਗੁਰਦੁਆਰੇ 'ਚ ਅਸੀਂ ਦੇ ਸਕਦੇ ਹਾਂ, ਪਰ ਉੱਦਾਂ ਉਹ ਮੇਨ ਮੈਂ ਆਪਣੇ ਲਈ ਬਣਾਈ ਸੀ ਉਹ ਪੇਂਟਿੰਗ।
ਓਕੇ, ਤੇ ਤੁਹਾਨੂੰ ਲੱਗਾ ਕਿ ਤੁਹਾਡੇ ਇਸ ਸਫ਼ਰ 'ਚ ਕੋਈ ਤੁਹਾਨੂੰ ਸਟਰਗਲ ਫੇਸ ਕਰਨੀ ਪਈ ਹੋਵੇ?
ਨਹੀਂ, ਸਟਰਗਲ ਫੇਸ ਨਹੀਂ ਮੈਨੂੰ ਕਰਨੀ ਪਈ, ਕਿਉਂਕਿ ਮੇਰੇ ਜਿਹੜੇ ਫੈਮਿਲੀ ਨੇ ਉਹਨਾਂ ਨੇ ਮੈਨੂੰ ਪੂਰਾ ਸਪੋਰਟ ਕੀਤਾ, ਕਦੇ ਵੀ ਉਹ ਪਿੱਛੇ ਨਹੀਂ ਹਟੇ ਅਤੇ ਉਹਨਾਂ ਦੇ ਸਪੋਰਟ ਦੇ ਨਾਲ ਮੈਂ ਅੱਗੇ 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 ਵੱਧਦਾ ਹੀ ਰਿਹਾ।
ਅੱਛਾ, ਬੱਚਿਆਂ ਦਾ ਭਵਿਆ ਅੱਜ ਕੱਲ੍ਹ ਧਿਆਨ ਪੜ੍ਹਾਈ 'ਤੇ ਘੱਟ ਹੋ ਕੇ ਬਾਹਰ ਗੇਮਿੰਗ 'ਚ ਆ ਜਾਂ ਫਿਰ ਫੋਨਾਂ 'ਤੇ ਨੇ। ਬੱਚੇ ਕਾਫੀ ਬਿਜ਼ੀ ਨੇ, ਕਾਫੀ ਡਿਮਾਂਡਿੰਗ ਨੇ ਅੱਜ ਕੱਲ੍ਹ ਦੇ ਬੱਚੇ। ਤੁਸੀਂ ਉਹਨਾਂ ਚੀਜ਼ਾਂ ਨੂੰ ਕਿੱਦਾਂ ਲੈ ਕੇ ਜਾਂਦੇ ਹੋ? ਤੁਸੀਂ ਡਿਮਾਂਡਿੰਗ ਹੋ?
ਮਤਲਬ ਮੈਂ ਬਾਹਰ ਕਾਫੀ ਜ਼ਿਆਦਾ ਖੇਡਦਾ ਵਾਂ, ਕਿਉਂਕਿ ਫਿਜ਼ੀਕਲ ਐਕਟੀਵਿਟੀ ਵੀ ਇੰਪੋਰਟੈਂਟ ਹੈ, ਬਟ ਜਿਹੜੀ ਡਰਾਇੰਗ ਹੈ ਉਹਨੂੰ ਮੈਂ ਮਤਲਬ ਕਾਫੀ ਸਭ ਤੋਂ ਜ਼ਿਆਦਾ ਟਾਈਮ ਮੈਂ ਡਰਾਇੰਗ ਨੂੰ ਹੀ ਦਿੰਦਾ ਵਾਂ, ਕਿਉਂਕਿ ਸਭ ਤੋਂ ਜ਼ਿਆਦਾ ਮੈਨੂੰ ਜਿਹੜਾ ਰਿਜ਼ਲਟ ਹੈ ਉਹ ਡਰਾਇੰਗ ਤੋਂ ਹੀ ਮਿਲਦਾ ਹੈ।
ਜੀ।
ਅਤੇ ਗੇਮਿੰਗ ਵੀ ਮੈਂ ਕਦੀ ਕਦੀ ਕਰ ਲੈਂਦਾ ਥੋੜ੍ਹੀ ਥੋੜ੍ਹੀ।
ਅੱਛਾ, ਮੈਂ ਜਿੱਦਾਂ ਮੇਰੇ ਕੁਐਸਚਨ ਇਹ ਸੀਗਾ ਕਿ ਬੱਚੇ ਅੱਜ ਕੱਲ੍ਹ ਦੇ ਬਹੁਤ ਜ਼ਿਆਦਾ ਡਿਮਾਂਡਿੰਗ ਨੇ, ਆਪਣੇ ਪੇਰੈਂਟਸ ਤੋਂ ਤਰ੍ਹਾਂ ਤਰ੍ਹਾਂ ਦੀਆਂ ਡਿਮਾਂਡਸ ਕਰਦੇ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂ।
ਤੁਸੀਂ ਡਿਮਾਂਡਿੰਗ ਹੋ?
ਨਹੀਂ, ਮੈਂ ਮਤਲਬ ਇੰਨਾ ਡਿਮਾਂਡਿੰਗ ਨਹੀਂ ਹੈ। ਮੈਂ ਮਤਲਬ ਜੋ ਵੀ ਕੰਮ ਹੋਵੇ ਉਹਦੇ ਵਿੱਚ ਮੈਂ ਮਤਲਬ ਆਪਣੇ ਪੇਰੈਂਟਸ ਤੋਂ ਜ਼ਿਆਦਾਤਰ ਮੈਂ ਆਰਟ ਦੇ ਸਪਲਾਈਜ਼ ਦੀ ਡਿਮਾਂਡ ਕਰਦਾ ਵਾਂ, ਕਿਉਂਕਿ ਜਿੰਨੇ ਮੇਰੇ ਕੋਲ ਸਪਲਾਈਜ਼ ਹੋਣਗੇ ਉਨੀ ਮੈਂ ਟੈਕਨੀਕਸ ਨੂੰ ਹੋਰ ਡਿਵੈਲਪ ਕਰ ਸਕਦਾ।
<laughs> ਭਵਿਆ ਦੀ ਕੀ ਡਿਮਾਂਡਸ ਹੁੰਦੀਆਂ? ਟੈਕਨੀਕ। ਅੱਛਾ, ਤੁਹਾਡੀਆਂ ਆਪਣੀਆਂ ਟੈਕਨੀਕਸ ਵੀ ਹੁੰਦੀਆਂ ਇਹਦੇ ਵਿੱਚ?
ਆਪਣੇ ਮਤਲਬ ਜਿਹੜੀ ਬੇਸਿਕ ਟੈਕਨੀਕਸ ਹੈ ਉਹ ਤਾਂ ਹਰ ਕੋਈ ਫੋਲੋ ਕਰਦਾ। ਬਾਕੀ ਮੈਂ ਕਾਫੀ ਸਾਰੇ ਮਤਲਬ ਇੱਕ ਕਲੇ ਇਰੇਜ਼ਰ ਆਉਂਦੀ, ਉਹਦੇ ਨਾਲ ਕਾਫੀ ਸਾਰੇ ਟੈਕਨੀਕਸ ਮੈਂ ਟਰਾਈ ਕਰ ਰਿਹਾ।
ਅੱਛਾ, ਇਹ ਸਿੱਖਦੇ ਕਿੱਥੋਂ ਹੋ ਤੁਸੀਂ?
ਮੈਂ ਸਾਰਾ ਮਤਲਬ
ਕਿ ਆਪਣੀ ਤੁਹਾਡੀ ਇਮੈਜੀਨੇਸ਼ਨ, ਆਪਣੀ ਤੁਹਾਡੀ ਕ੍ਰੀਏਟੀਵਿਟੀ ਹੈ?
ਮੈਂ ਸਾਰੇ ਜਿਹੜੇ ਮੇਰੇ ਸਕਿੱਲਸ ਹੈ ਮੇਰੀ ਡਰਾਇੰਗ ਦੇ ਵਿੱਚ, ਉਹ ਖੁਦ ਹੀ ਮੈਂ ਡਿਵੈਲਪ ਕੀਤੀ ਹੈ। ਬਸ ਉਹਨੂੰ ਥੋੜ੍ਹਾ ਜਿਹਾ ਇੰਪਰੂਵ ਮੇਰੇ ਜਿਹੜੇ ਵੇਦ ਪ੍ਰਕਾਸ਼ ਦੁੱਗਲ ਸਰ ਨੇ, ਉਹਨਾਂ ਨੇ ਕੀਤਾ ਸੀ ਥੋੜ੍ਹੀ।
ਹੂੰ। ਅੱਛਾ, ਉਹ ਹਾਲੇ ਤੱਕ ਤੁਹਾਡੇ ਟੱਚ ਵਿੱਚ ਨੇ, ਤੁਹਾਨੂੰ ਸਿਖਾ ਰਹੇ ਨੇ?
ਨਹੀਂ, ਹਾਲੇ ਤੱਕ ਨਹੀਂ ਸਿਖਾ ਰਹੇ। ਉਹਨਾਂ ਨੇ ਮੈਨੂੰ 1-2 ਸਾਲ ਪਹਿਲੇ ਸਿਖਾਇਆ ਸੀਗਾ 3-4 ਮਹੀਨੇ ਲਈ।
ਸਿਖਾਇਆ ਸੀ। ਓਕੇ ਓਕੇ।
ਬਟ ਉਹ 3-4 ਮਹੀਨੇ ਹੀ ਮੇਰੇ ਲਈ ਮਤਲਬ ਮੇਰੀ ਕਾਫੀ ਇੰਪਰੂਵਮੈਂਟ ਆਈ ਸੀਗੀ।
ਨਵੀਆਂ ਨਵੀਆਂ ਟੈਕਨੀਕਸ ਸਿੱਖਦੇ ਰਹਿੰਦੇ ਹੋ ਤੁਸੀਂ।
ਹਾਂਜੀ।
ਅੱਛਾ ਭਵਿਆ, ਮੈਨੂੰ ਇਹ ਦੱਸੋ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਤੁਸੀਂ ਇਸ ਏਜ ਵਿੱਚ ਵਰਲਡ ਰਿਕਾਰਡ ਬਣਾ ਲਿਆ ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਦੇਣਾ ਚਾਹੂੰਗਾ ਕਿ ਉਹ ਮਤਲਬ ਜਿਹੜੇ ਗੇਮਸ ਵਗੈਰਾ ਹੈ ਉਹਨੂੰ ਘੱਟ ਖੇਡਣ ਅਤੇ ਜਿਹੜਾ ਉਹਨਾਂ ਦਾ ਸ਼ੌਂਕ ਹੈ ਉਸਨੂੰ ਮਤਲਬ ਜ਼ਿਆਦਾ ਫੋਕਸ ਕਰਨ।
ਹੂੰ। ਤੇ ਤੁਸੀਂ ਬਹੁਤ ਸੋਹਣਾ ਮੈਸੇਜ ਦਿੱਤਾ, ਸਾਡੇ ਨਾਲ ਗੱਲਬਾਤ ਕੀਤੀ। ਅਸੀਂ ਵੀ ਉਮੀਦ ਕਰਦੇ ਹਾਂ ਜੋ ਤੁਹਾਡਾ IPS ਬਣਨ ਦਾ ਸੁਪਨਾ ਹੈ ਉਹ ਵੀ ਇਨ ਫਿਊਚਰ ਜਾ ਕੇ ਪੂਰਾ ਹੋਵੇ ਤੇ ਨਾਲ ਦੀ ਨਾਲ ਤੁਸੀਂ ਆਪਣੇ ਇਸ ਪੈਸ਼ਨ ਨੂੰ ਵੀ ਜ਼ਿੰਦਾ ਰੱਖੋ।
ਹਾਂਜੀ।
ਸਾਡੀਆਂ ਸ਼ੁਭਕਾਮਨਾਵਾਂ ਤੁਹਾਡੇ ਨਾਲ ਨੇ।
ਹਾਂਜੀ।
ਬਹੁਤ ਬਹੁਤ ਧੰਨਵਾਦ ਭਵਿਆ ਸਾਡੇ ਨਾਲ ਗੱਲਬਾਤ ਕਰਨ ਦਾ।
ਹਾਂਜੀ, ਧੰਨਵਾਦ।
ਸੋ ਇਹ ਸੀ ਜਲੰਧਰ ਦਾ Bhavay Batra, ਜਿਹਨੇ ਛੋਟੀ ਉਮਰੇ ਵੱਡੇ ਮੁਕਾਮ ਹਾਸਿਲ ਕਰਕੇ ਸਾਰਿਆਂ ਦਾ ਮਾਣ ਵਧਾਇਆ। ਹੋਰ ਇੱਦਾਂ ਦੀਆਂ ਮੋਟੀਵੇਸ਼ਨਲ ਇੰਸਪਾਇਰ ਸਟੋਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤੇ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਕਿਹੋ ਜਿਹਾ ਲੱਗਾ? ਜੇਕਰ ਤੁਹਾਡੇ ਵਿੱਚ ਵੀ ਕੋਈ ਟੈਲੈਂਟ ਹੈ ਤਾਂ ਤੁਸੀਂ ਸਾਨੂੰ DM ਕਰ ਸਕਦੇ ਹੋ, ਸਾਨੂੰ ਕਾਲ ਕਰ ਸਕਦੇ ਹੋ। ਅਸੀਂ ਪਹੁੰਚਾਂਗੇ ਤੁਹਾਡੇ ਘਰ, ਤੁਹਾਡੀ ਜਗ੍ਹਾ ਤੇ, ਤੇ ਕਰਾਂਗੇ ਤੁਹਾਡੇ ਨਾਲ ਖਾਸ ਗੱਲਬਾਤ। ਦੇਖਦੇ ਰਹੋ RPD 24। ਤਦ ਤੱਕ ਲਈ ਹੁਣ ਮੈਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।